ਤਿੰਨ ਚਾਰ ਦਿਨ ਪਹਿਲਾਂ ਸਾਡੇ ਕੋਲ ਕੋਈ ਬੱਚਾ ਆਇਆ, ਉਹਦੀ ਉਮਰ ਮੇਰੇ ਹਿਸਾਬ ਨਾਲ ਪੱਚੀ ਕੁ ਸਾਲ ਦੀ ਹੋਏਗੀ ਜਾਂ ਪੱਚੀ ਤੋਂ ਵੀਹ ਦੇ ਵਿੱਚ ਵਿੱਚ ਕਾਰ ਉਹਦੀ ਉਮਰ ਸੀ। ਉਹ ਤੀਹ ਕੈਪਸੂਲ ਖਾਂਦਾ ਸੀ, ਤੀਹ ਕੁ ਕੈਪਸੂਲ ਸਿਗਨੇਚਰ ਦੇ ਲੈਂਦਾ ਸੀ ਅਤੇ ਅੱਜ ਅਸੀਂ ਉਹਨੂੰ ਨਸ਼ਾ ਛੁਡਾ ਦਿੱਤਾ ਹੈਗਾ। ਮਤਲਬ ਪਹਿਲੇ ਦਿਨ ਉਹਦੀ ਜਿਹੜੀ ਤੋੜ ਸੀ, ਜਿਹੜਾ ਉਹ ਇੱਕੋ ਰੌਲਾ ਪਾ ਰਿਹਾ ਸੀ, ਕਹਿੰਦਾ ਸਰ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਇਸ ਦਲਦਲ ਚੋਂ ਬਾਹਰ ਆਉਣਾ ਚਾਹੁੰਦਾ, ਬਟ ਮੇਰੀ ਤੋੜ ਨੂੰ ਖਤਮ ਕਰ ਦਿਓ। ਨਸ਼ਾ ਨਾ ਅੱਜ ਕੱਲ੍ਹ ਬਹੁਤ ਪ੍ਰਕਾਰ ਦਾ ਕਰੀ ਜਾਂਦੇ ਨੇ। ਮਤਲਬ ਮੈਂ ਇਹ ਕਹੂੰਗਾ ਕਿ ਕਈ ਲੋਕ ਇੱਦਾਂ ਦੇ ਵੀ ਨੇ ਵੀ ਜਿਹੜੇ ਡੱਡੂ ਦਾ ਪਸੀਨਾ ਚੱਟਦੇ ਨੇ, ਮਤਲਬ ਡੱਡੂ ਨੂੰ ਕਹਿੰਦੇ ਕਮਰੇ 'ਚ ਭਜਾਉਂਦੇ ਨੇ ਅਤੇ ਉਹ ਤੋਂ ਬਾਅਦ ਉਹਦਾ ਪਸੀਨਾ ਚੱਟਦੇ ਨੇ। ਕੋਈ ਸਿਵਕਲੀ ਨੂੰ ਮਤਲਬ ਭੁੰਨ ਕੇ ਸਿਗਰਟ ਦੇ ਵਿੱਚ ਪਾ ਕੇ ਪੀਂਦੇ ਨੇ। ਮਤਲਬ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈ, ਉਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਘ ਲੱਭਦਾ ਆਪਦੇ ਸਿਰ ਨੂੰ ਘੁਮਾਉਣ ਦੇ, ਜਾਂ ਉਸ ਚੀਜ਼ ਦੇ ਵਿੱਚੋਂ ਜਿਹੜੀ ਉਹ ਤਕਲੀਫ ਹੋ ਰਹੀ ਹੈ ਉਹਨੂੰ ਉਹਦੇ ਵਿੱਚੋਂ ਬਾਹਰ ਆਉਣ ਲਈ, ਉਹਦੇ ਵਿੱਚ ਉਹਨੂੰ ਚਾਹੇ ਗੋਲੀਆਂ ਖਾਣੀਆਂ ਪੈਣ। ਹੁਣ ਈਵਨ ਕਿ ਐਨਾਸਪਾਸ, ਮਤਲਬ ਜਦ ਕਿ ਪੇਟ ਦਰਦ ਦੀ ਗੋਲੀ ਆ, ਉਹ ਵੀ ਪੰਦਰਾਂ ਪੰਦਰਾਂ ਵੀਹ ਵੀਹ ਗੋਲੀਆਂ ਖਾ ਜਾਂਦੇ ਨੇ। ਟਰਾਮਾਡੋਲ, ਈਵਨ ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਕਿ ਕਿਸੇ ਸੈਂਟਰ 'ਚ ਉਹਨੇ ਲਈ, ਉਹ ਉਹਦੇ ਲਈ ਇੱਕ ਰਿਪਲੇਸਮੈਂਟ ਸੀ। ਉਹਨੂੰ ਇਹ ਕਿਹਾ ਗਿਆ ਕਿ ਯਾਰ ਤੂੰ ਜਿਹੜੀ ਨਸ਼ਾ ਤੈਨੂੰ ਜਾਨ ਮਤਲਬ ਦੁੱਖ ਉਹ ਹੋ ਰਿਹਾ, ਉਹਦੀ ਰਿਪਲੇਸਮੈਂਟ ਉਹਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਦਿੱਤੀ, ਲੇਕਿਨ ਉਹਨੇ ਉਹਦੀ ਵੀ ਡੋਜ਼ ਵਧਾ ਲਈ, ਉਹ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਡੋਜ਼ ਉਹਦੀ ਲੈਣ ਲੱਗ ਗਿਆ ਹੈਗਾ। ਦੇਖੋ ਕਿੱਥੇ ਤਾਂ ਉਹਨੂੰ ਅੱਧੀ ਗੋਲੀ ਲਾਈ ਜਾਂ ਇੱਕ ਗੋਲੀ ਲਾਈ, ਲੇਕਿਨ ਉਹ ਵਗ ਗਿਆ ਕਿੱਥੇ ਪੰਜ ਗੋਲੀਆਂ 'ਤੇ, ਚਾਰ ਗੋਲੀਆਂ 'ਤੇ। ਤਾਂ ਯਾਨੀ ਕਿ ਉਹਨੂੰ ਉਹ ਜਦੋਂ ਵੀ ਦੋ ਘੰਟੇ ਬਾਅਦ ਸੁਰਤ 'ਚ ਆਉਂਦਾ, ਜਦੋਂ ਉਹਨੂੰ ਲੱਗਦੀ ਹੈ ਵੀ ਤੋੜ ਲੱਗ ਗਈ, ਤਾਂ ਉਹ ਫਿਰ ਕਿਸੇ ਵੀ ਸਬਸਟੀਟਿਊਟ ਵੱਲ ਭੱਜਦਾ, ਉਹਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਮਿਲ ਜੇ। ਇਹ ਅੱਗ ਜਿਹੜੀ ਲੱਗੀ ਹੋਈ ਹੈ, ਇਹ ਸਾਡੇ ਘਰ ਤੋਂ ਕਿੰਨੀ ਕੁ ਦੂਰ ਹੈ ਅਤੇ ਅਸੀਂ ਇਹ ਕਿਵੇਂ ਇਹ ਆਪਦੇ ਆਪ ਨੂੰ ਇਹ ਕਹਿ ਰਹੇ ਹਾਂ ਕਿ ਇਹ ਅੱਗ ਸਾਡੇ ਘਰ ਤੱਕ ਨਹੀਂ ਆਊਗੀ, ਜਾਂ ਅਸੀਂ ਕੋਈ ਫਲਾਣਾ ਸਰਟੀਫਿਕੇਟ ਬਣਾਇਆ ਹੋਇਆ, ਜਾਂ ਸਾਡਾ ਬੱਚਾ ਇਹ ਨਸ਼ਾ ਨਹੀਂ ਕਰੂਗਾ। ਕਿਉਂਕਿ ਜਦੋਂ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ ਉਹ ਮਾਹੌਲ ਖਰਾਬ ਹੋਣਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਉਸੇ ਵੇਲੇ ਚਿੰਤਤ ਹੋਣਾ ਸ਼ੁਰੂ ਹੋ ਜਾਣਾ ਚਾਹੀਦਾ ਅਤੇ ਉਸੇ ਵੇਲੇ ਉਹ ਚੀਜ਼ਾਂ ਦੇ ਹੱਲ ਲੱਭਣੇ ਚਾਹੀਦੇ ਨੇ। ਸਾਨੂੰ ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੇਖੋ ਸਰਕਾਰਾਂ ਆਪਦੇ ਲੈਵਲ 'ਤੇ ਕੋਸ਼ਿਸ਼ ਕਰ ਰਹੀਆਂ ਨੇ, ਉਹ ਕਿਤੇ ਨਾ ਕਿਤੇ ਪੇਸ਼ੈਂਟ ਨੇ, ਉਹਨਾਂ ਨੂੰ ਪਹਿਲ ਆਪਦੀ ਜ਼ਰੂਰਤ ਚਾਹੀਦੀ ਹੈ, ਉਹਦਾ ਹੱਡ ਪੈਰ ਦੁਖਦੇ ਨੇ। ਅੱਜ ਆਪਾਂ ਆਪਣੇ 'ਤੇ ਹੀ ਲਾ ਲੈਂਦੇ ਹਾਂ, ਮੰਨ ਕੇ ਚਲੋ ਆਪਣਾ ਸਿਰ ਦੁਖਦਾ, ਬੜਾ ਭਿਆਨਕ ਸਿਰ ਦੁਖ ਰਿਹਾ ਹੈਗਾ, ਤਾਂ ਜੇ ਤੁਹਾਨੂੰ ਕੋਈ ਕਹੇ ਵੀ ਨਹੀਂ ਤੈਨੂੰ ਗੋਲੀ ਨਹੀਂ ਦੇਣੀ, ਇਹ ਆਪੇ ਠੀਕ ਹੋ ਜਾਊਗਾ, ਤੂੰ ਸਭ ਐਂ ਧਿਆਨ ਰੱਖ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਆਪੇ ਟਿਕ ਜੂ, ਨਹੀਂ, ਤੁਸੀਂ ਕਹੋਗੇ ਬਕਵਾਸ ਬੰਦ ਕਰੋ, ਪਹਿਲਾਂ ਮੈਨੂੰ ਗੋਲੀ ਲਿਆ ਕੇ ਦਿਓ, ਮੇਰਾ ਸਿਰ ਠੀਕ ਹੋਵੇ ਤਾਂ ਮੈਂ ਦੂਸਰੀ ਗੱਲ ਸੁਣ ਸਕਦਾ। ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਚਿੱਟਾ, ਅਫੀਮ, ਭੁੱਕੀ, ਗੋਲੀਆਂ, ਇੰਜੈਕਸ਼ਨ, ਕੋਈ ਵੀ ਨਸ਼ਾ ਹੋਵੇ, ਉਹਨੂੰ ਇਹ ਪਹਿਲੇ ਦਿਨ ਤੋਂ ਅਸੀਂ ਬੰਦ ਕਰਾ ਦਿੰਦੇ ਹਾਂ। ਕਿਉਂਕਿ ਉਹ ਫਿਰ ਉਹੀ ਗੱਲ ਆ ਜੂਗੀ ਵੀ ਉਹ ਬੰਦ ਹੁੰਦਾ ਕਿਵੇਂ ਹੈ, ਉਹਨੂੰ ਤੋੜ ਲੱਗਣੀ ਬੰਦ ਹੋ ਗਈ, ਜਦੋਂ ਉਹਦੇ ਸਰੀਰ ਨੇ ਮੰਗਣਾ ਬੰਦ ਕਰਤਾ ਤਾਂ ਉਹ ਆਟੋਮੈਟਿਕਲੀ ਨਸ਼ਾ ਛੱਡ ਦੂਗਾ। ਇੱਕ ਅੰਮ੍ਰਿਤਸਰ ਗਏ ਸੀ, ਕਿਸੇ ਦੇ ਘਰ ਗਏ ਸੀ, ਤੇਈ ਕੁ ਸਾਲਾਂ ਦੀ ਲੜਕੀ ਸੀ, ਤੇਈ ਕੁ ਸਾਲਾਂ ਦੀ ਲੜਕੀ, ਉਹਦੇ ਕੋਲ ਛੇ ਮਹੀਨੇ ਦਾ ਬੱਚਾ ਸੀ। ਮਤਲਬ ਉਹਨੇ ਆਪਣੀ ਬਾਡੀ ਦੇ ਵਿੱਚ ਕੋਈ ਵੀ ਇਹੋ ਜਿਹੀ ਨਸ ਨਹੀਂ ਛੱਡੀ ਜਿੱਥੇ ਉਹਨੇ ਇੰਜੈਕਸ਼ਨ ਨਹੀਂ ਲਾਇਆ ਹੋਇਆ ਸੀ। ਮਤਲਬ ਇੱਕ ਮੈਂ ਇਹ ਵੀ ਕਹਿ ਦਿੰਦਾ ਕਿ ਕਿਸੇ ਟਾਈਮ ਕਿਸੇ ਡਾਕਟਰ ਨੂੰ ਵੀ, ਇੱਕ ਅੱਛੇ ਕੰਪਾਊਂਡਰ ਨੂੰ ਵੀ ਨਹੀਂ ਪਤਾ ਹੁੰਦਾ ਵੀ ਨਸ ਕਿੱਥੇ ਹੈ, ਹੋਰ ਦੂਸਰੀ ਕਿਤੇ ਹੋਰ ਇੰਜੈਕਸ਼ਨ ਲਾਉਣਾ ਹੋਵੇ, ਲੇਕਿਨ ਇਹਨਾਂ ਨੂੰ ਸਾਰੀ ਨਸਾਂ ਦਾ ਪਤਾ ਹੁੰਦਾ। ਔਰ ਉਹਦਾ ਹਸਬੈਂਡ ਵੀ ਕਰਦਾ ਸੀ।
ਉਹਦਾ ਹਸਬੈਂਡ ਵੀ ਕਰਦਾ ਸੀ। ਮੈਂ ਉਹਨਾਂ ਨੂੰ ਗੱਲ ਕਰੀ, ਮੈਂ ਕਿਹਾ ਵੀ ਤੁਸੀਂ ਫਿਰ ਕਿੱਦਾਂ ਇਹ ਪਏ ਨਸ਼ੇ 'ਚ? ਉਹ ਕਹਿੰਦੇ ਅਸੀਂ ਇਕੱਠੇ ਨਸ਼ਾ ਕਰਦੇ ਹੁੰਦੇ ਸੀ, ਫਿਰ ਅਸੀਂ ਇਕੱਠਿਆਂ ਨੇ ਮੈਰਿਜ ਕਰਾ ਲਈ ਅਤੇ ਉਹ ਇੱਕ ਘਰ ਦੇ ਵਿੱਚ ਰਹਿ ਰਹੇ ਸੀ। ਹੁਣ ਪ੍ਰੋਬਲਮ ਕੀ ਸੀ, ਨਸ਼ਾ ਉਹ ਕਰ ਰਹੇ ਨੇ, ਉਹ ਹਸਬੈਂਡ ਉਹਨਾਂ ਦਾ ਛੱਡਣ ਨਹੀਂ ਦੇ ਰਿਹਾ ਸੀ, ਲੇਕਿਨ ਉਹਦਾ ਬੱਚਾ ਸੀ ਜਿਹੜਾ ਉਹ ਇੱਕ ਤਰ੍ਹਾਂ ਦਾ ਇੱਕ ਜ਼ਹਿਰ ਹੀ ਪੀ ਰਿਹਾ, ਜਿਹੜਾ ਦੁੱਧ ਪੀ ਰਿਹਾ ਉਹ ਕਿਤੇ ਨਾ ਕਿਤੇ। ਤਾਂ ਇਹ ਇਹੋ ਜਿਹੀਆਂ ਬਹੁਤ ਸਾਰੇ ਕੇਸਸ ਆਏ ਨੇ ਜਿਹੜੇ ਕਿਤੇ ਨਾ ਕਿਤੇ ਪੀੜਤ ਨੇ, ਔਰ ਸਾਨੂੰ ਇਹ ਚੀਜ਼ ਦੀ ਮੈਂ ਹਮੇਸ਼ਾ ਕਹਿੰਦਾ ਕਿ ਸਾਥ ਦੇਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਦੇ। ਹਮੇਸ਼ਾ ਇਹ ਨਹੀਂ ਦੇਖੀਦਾ ਕਿ ਯਾਰ ਇਹ ਪੈਸੇ ਕਮਾ, ਮੈਸੇਜ ਆਉਂਦੇ ਨੇ, ਅਸੀਂ ਦੇਖਦੇ ਹਾਂ ਕਮੈਂਟਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੇ ਨੇ, ਇਹ ਪੈਸੇ ਕਮਾਉਣ ਦਾ ਧੰਦਾ ਬਣਾਇਆ ਹੋਇਆ। ਅਸੀਂ ਕਿਹਾ ਉਹ ਧੰਦਾ ਚੰਗਾ ਜਿਹੜਾ ਕਿਸੇ ਨੂੰ ਚੰਗਾ ਕਰਦਾ ਹੈ। ਧੰਦਾ ਤਾਂ ਉਹ ਵੀ ਹੈ ਇੱਕ, ਮੰਨ ਕੇ ਚਲੋ ਇੱਕ ਅਸੀਂ ਫੋਰ ਐਗਜ਼ਾਮਪਲ ਕੱਲ੍ਹ ਨੂੰ ਮਰਸੀਡੀਜ਼ ਗੱਡੀ ਲਿਆਏ, ਲੇਕਿਨ ਇੱਕ ਮਰਸੀਡੀਜ਼ ਉਸ ਦੇ ਘਰੇ ਵੀ ਖੜ੍ਹੀ ਹੈ ਜਿਹਨੇ ਚਿੱਟਾ ਵੇਚ ਕੇ ਲਿਆਂਦੀ ਹੈ, ਲੇਕਿਨ ਇੱਕ ਮਰਸੀਡੀਜ਼ ਸਾਡੇ ਘਰੇ ਖੜ੍ਹੀ ਹੈ ਜਿਹੜੀ ਚਿੱਟਾ ਛੁਡਾ ਕੇ ਲਿਆਂਦੀ ਹੈ। ਤਾਂ ਕਿਹੜੀ ਗੱਡੀ ਚੰਗੀ ਹੈ? ਤਾਂ ਅਸੀਂ ਇਹ ਚੀਜ਼ਾਂ ਦੇਖਦੇ ਵੀ ਹਾਂ ਔਰ ਗਣਨਾ ਵੀ ਕਰਦੇ ਹਾਂ ਵੀ ਇੱਦਾਂ ਦੇ ਮੈਸੇਜ ਕਰਨ ਦੀ ਬਜਾਏ, ਇੱਦਾਂ ਦੀਆਂ ਟਿੱਪਣੀਆਂ ਕਰਨ ਦੀ ਬਜਾਏ ਤੁਸੀਂ ਮਿਲੋ, ਸਾਨੂੰ ਮਿਲੋ। ਜੇ ਕੋਈ ਲੱਗਦਾ ਹੈ ਵੀ ਹਾਂ ਇੱਦਾਂ ਨਹੀਂ ਹੋ ਸਕਦਾ, ਸਾਨੂੰ ਮਿਲੋ।
ਨਸ਼ੇ ਦੇ ਮੁੱਦੇ ਦਾ Punjab ਦੇ ਵਿੱਚ ਬਹੁਤ ਰੌਲਾ ਪੈਂਦਾ ਔਰ ਨਸ਼ਾ ਪਿਛਲੇ ਲੰਬੇ ਸਮੇਂ ਤੋਂ ਵੱਡੀ ਸਮੱਸਿਆ Punjab ਦੇ ਲਈ ਬਣਿਆ ਹੋਇਆ। ਇਹ ਨਹੀਂ ਕਿ ਇਕੱਲਾ ਨਸ਼ਾ Punjab ਦੇ ਵਿੱਚ ਹੀ ਹੈ, ਹੋਰ ਦੁਨੀਆ ਭਰ ਦੇ ਵਿੱਚ ਕਿਤੇ ਨਸ਼ਾ ਹੀ ਨਹੀਂ ਹੈ। ਪਰ ਹਾਂ, ਜਿਹੜੇ punjabi ਨੌਜਵਾਨ ਪੀੜਤ ਨੇ ਉਹਨਾਂ ਨੂੰ ਇਸ ਤੋਂ ਕਿਵੇਂ ਕੱਢਿਆ ਜਾ ਸਕਦਾ, ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਰੋਜ਼ਾਨਾ ਕਿਤੇ ਨਾ ਕਿਤੇ ਅਸੀਂ ਖਬਰ ਪੜ੍ਹਦੇ ਹਾਂ ਕਿ ਚਿੱਟੇ ਦੇ ਨਾਲ ਕਿਤੇ ਇੱਕ ਮੌਤ ਹੋ ਰਹੀ ਹੈ, ਕਿਤੇ ਦੋ ਮੌਤਾਂ, ਕਿਸੇ ਦਿਨ ਕਈ ਕਈ ਮੌਤਾਂ ਹੋ ਰਹੀਆਂ ਨੇ। ਮਾਝੇ ਦੁਆਬੇ ਦੇ ਵਿੱਚ ਜਦੋਂ ਅਸੀਂ ਕੰਪੇਨ ਦੇ ਲਈ ਗਏ ਪਿਛਲੇ ਇਲੈਕਸ਼ਨ ਦੇ ਵਿੱਚ, ਤਾਂ ਉਦੋਂ ਵੀ ਇਹ ਜਿਹੜਾ ਮੁੱਦਾ ਸੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਨਸ਼ੇ ਦਾ ਵੱਡਾ ਮੁੱਦਾ ਸੀਗਾ। ਸਰਕਾਰ ਨੂੰ ਵੀ ਸਵਾਲ ਪੁੱਛੇ ਜਾਂਦੇ ਨੇ, ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਹੁੰਦੇ ਨੇ ਔਰ ਸਰਕਾਰ ਵੀ ਕਹਿ ਰਹੀ ਹੈ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ। ਕਈ ਨਸ਼ਾ ਛਡਾਊ ਕੇਂਦਰ ਵੀ Punjab ਦੇ ਵਿੱਚ ਖੁੱਲ੍ਹੇ ਨੇ। ਨਸ਼ਾ ਛਡਾਊ ਕੇਂਦਰਾਂ ਦੇ ਵਿੱਚੋਂ ਕਈ ਨੌਜਵਾਨ ਨਸ਼ਾ ਛੱਡ ਵੀ ਰਹੇ ਆ, ਕਿਤੇ ਕਿਤੇ ਨਸ਼ਾ ਛਡਾਊ ਕੇਂਦਰ ਨੇ ਜਿਹੜੇ ਉਹ ਅਸਫਲ ਵੀ ਹੋ ਰਹੇ ਨੇ। ਪਰ ਕਈ ਕੰਪਨੀਆਂ ਨੇ ਉਹ ਵੀ ਦਾਅਵਾ ਕਰਦੀਆਂ ਨੇ ਕਿ ਅਸੀਂ ਵੀ ਨਸ਼ਾ ਛਡਵਾਵਾਂਗੇ ਜੇ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰਦੇ ਹੋ। ਉਹਨਾਂ ਦੇ ਵਿੱਚੋਂ ਹੀ ਇੱਕ ਕੰਪਨੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਐਮੀ ਸੋਲ ਦੇ ਨਾਲ। ਉਹਨਾਂ ਦੇ ਐਮ ਡੀ ਸੁਖਵਿੰਦਰ ਸਿੰਘ ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਹੋਣਗੇ। ਉਹਨਾਂ ਕੋਲ ਅਜਿਹਾ ਕੀ ਹੈ ਕਿ ਜਿਹਦੇ ਨਾਲ ਜਿਹੜਾ ਪੀੜਤ ਹੈ ਉਹ ਨਸ਼ਾ ਛੱਡ ਜਾਏਗਾ, ਤੇ ਕਿਹੜੇ ਕਿਹੜੇ ਨਸ਼ੇ ਤੇ ਉਹ ਕੰਮ ਕਰ ਰਹੇ ਨੇ, ਕੀ ਕੀ ਉਹਨਾਂ ਕੋਲ ਪ੍ਰੋਡਕਟ ਨੇ, ਕਿਹੋ ਜਿਹੇ ਮਰੀਜ਼ ਆ ਰਹੇ ਨੇ, ਜਾਣਦੇ ਆ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਨੇ। ਬਾਈ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ scroll Punjab ਦੇਖ ਰਹੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਜਿਹੜਾ ਪ੍ਰੋਡਕਟ ਸੇਲ ਕਰ ਰਹੇ ਹੈਗੇ ਹਾਂ ਨਸ਼ੇ ਦੇ ਉੱਤੇ, ਸਾਡੇ ਕੋਲ ਜੋ ਪ੍ਰੋਡਕਟ ਹੈਗਾ ਉਹ ਹੈ ਬੀ ਲਾਈਫ। ਬੀ ਲਾਈਫ ਕੀ ਹੈ ਕਿ ਇੱਕ ਆਯੁਰਵੈਦਿਕ ਪ੍ਰੋਡਕਟ ਹੈ, ਆਯੂਸ਼ ਤੋਂ ਪਾਸ ਹੈ।
ਜਿਹੜਾ ਕਿ ਪਹਿਲੇ ਦਿਨ ਤੋਂ ਅਸੀਂ ਨਸ਼ਾ ਛੁਡਾਉਣ ਦੀ ਗੱਲ ਕਰਦੇ ਹਾਂ ਕਿ ਪਹਿਲੇ ਦਿਨ ਤੋਂ ਜਿਹੜੀ ਉਹਦੀ ਤੋੜ ਹੈ। ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਕੀ ਹੁੰਦੀ ਹੈ ਇੱਕ ਨਸ਼ੇ ਵਾਲੇ ਵਿਅਕਤੀ ਲਈ? ਉਹਨੂੰ ਹੁੰਦਾ ਕਿ ਮੇਰੀ ਤੋੜ ਖਤਮ ਕਰ ਦਿਓ, ਨਸ਼ਾ ਤਾਂ ਮੈਂ ਛੱਡਣਾ ਚਾਹੁੰਦਾ। ਤਾਂ ਜਿਹੜਾ ਸਾਡਾ ਪ੍ਰੋਡਕਟ ਹੈ, ਉਹ ਪਹਿਲਾਂ ਤੋੜ ਦੇ ਉੱਤੇ ਹੀ ਕੰਮ ਕਰਦਾ ਹੈ, ਯਾਨੀ ਕਿ ਉਹਦੀ ਜਿਹੜੇ ਹੱਡ ਪੈਰ ਦੁਖਦੇ ਨੇ, ਅੱਖਾਂ 'ਚ ਪਾਣੀ, ਉਬਾਸੀਆਂ ਆਉਣੀਆਂ, ਪਿੰਜਣੀਆਂ ਦੁਖਣੀਆਂ, ਤਾਂ ਉਹ ਪਹਿਲੇ ਦਿਨ ਤੋਂ ਅਸੀਂ ਇਹ ਚੀਜ਼ ਉਹਦੇ ਨਾਲ ਬੰਦ ਕਰ ਦਿੰਦੇ ਹਾਂ ਅਤੇ ਆਹਿਸਤਾ ਆਹਿਸਤਾ ਜਿਹੜਾ ਉਹਦਾ ਨਸ਼ਾ ਹੈ, ਉਹ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਬਿਲਕੁਲ ਬੰਦ ਹੋ ਜਾਂਦਾ ਔਰ ਨਸ਼ਾ ਉਹ ਪਹਿਲੇ ਦਿਨ ਤੋਂ ਹੀ ਬੰਦ ਕਰ ਦੇਗਾ, ਕਿਉਂਕਿ ਉਹ ਤੋੜ ਕਰਕੇ ਲੈ ਰਿਹਾ ਹੈਗਾ। ਤਾਂ ਤੀਹ ਤੋਂ ਚਾਲੀ ਦਿਨ ਦੇ ਅੰਦਰ ਅੰਦਰ ਜਿਹੜੀ ਸਾਡੀ ਮੈਡੀਸਨ ਹੈ, ਉਹ ਵੀ ਪੂਰੇ ਤਰੀਕੇ ਨਾਲ ਬੰਦ ਹੋ ਜਾਂਦੀ ਹੈ, ਜਿਹਦੇ ਨਾਲ ਉਹ ਬੜੇ ਆਸਾਨੀ ਨਾਲ ਨਸ਼ੇ ਦੇ ਦਲਦਲ ਚੋਂ ਬਾਹਰ ਆ ਜਾਂਦਾ ਹੈ।
ਕਿੰਨੇ ਸਮੇਂ ਤੋਂ ਜਿਹੜੀ ਤੁਹਾਡੀ ਕੰਪਨੀ ਹੈ ਇਹ ਪ੍ਰੋਡਕਟ ਸੇਲ ਕਰ ਰਹੀ ਹੈ ਜਾਂ ਨਸ਼ਾ ਛੁਡਾਉਣ ਦਾ ਕੰਮ ਤੁਸੀਂ ਕਰ ਰਹੇ ਹੋ?
ਅਸੀਂ ਸਰ ਪਿਛਲੇ ਦੋ ਸਾਲ ਤੋਂ ਨਸ਼ਾ ਛੁਡਾਉਣ ਦੇ ਵਿੱਚ ਲੱਗੇ ਹੋਏ ਹਾਂ ਅਤੇ ਅਸੀਂ ਕਾਫੀ ਪੱਚੀ ਤੋਂ ਤੀਹ ਹਜ਼ਾਰ ਬੰਦੇ ਦਾ ਅਸੀਂ ਨਸ਼ਾ ਛੁਡਾ ਚੁੱਕੇ ਹਾਂ। ਬੜੇ ਸਫਲਪੂਰਵਕ ਅਸੀਂ ਨਸ਼ਾ ਛੁਡਾਇਆ ਲੋਕਾਂ ਦਾ। ਮਤਲਬ ਸਾਡੇ ਕੋਲ ਡਾਟੇ ਨੇ ਜਿਨ੍ਹਾਂ ਲੋਕਾਂ ਦਾ ਅਸੀਂ ਨਸ਼ਾ ਛੁਡਾਇਆ, ਅਤੇ ਕਹੇ ਤਾਂ ਕੋਈ ਕਸਟਮਰ ਅਸੀਂ ਉਹਨਾਂ ਨੂੰ ਦਿਖਾ ਵੀ ਸਕਦੇ ਹਾਂ ਉਹ ਚੀਜ਼ਾਂ ਨੂੰ, ਪਰ ਉਹ ਸਾਡੇ ਇੱਕ ਮਤਲਬ ਉਹਨਾਂ ਦੀ ਪ੍ਰਾਈਵੇਸੀ ਕਰਕੇ ਅਸੀਂ ਉਹ ਚੀਜ਼ਾਂ ਨਹੀਂ ਸ਼ੋਅ ਕਰਦੇ ਹੈਗੇ। ਅਤੇ ਅਸੀਂ ਹੁਣ ਤੱਕ ਜਿੰਨੇ ਵੀ ਲੋਕਾਂ ਦਾ ਨਸ਼ਾ ਛੁਡਾਇਆ, ਜ਼ਿਆਦਾਤਰ ਜਿਹੜੇ ਸਾਡੇ ਕੋਲ ਨਸ਼ੇ ਵਾਲੇ ਆਏ ਨੇ, ਉਹ ਮੇਜਰ ਨਸ਼ਾ ਜਿਵੇਂ ਚਿੱਟਾ ਹੋ ਗਿਆ ਜਾਂ ਸਿਗਨੇਚਰ ਕੈਪਸੂਲ ਹੋ ਗਿਆ। ਹੁਣ ਜਿਵੇਂ ਪਿੱਛੇ ਤਿੰਨ ਚਾਰ ਦਿਨ ਪਹਿਲਾਂ ਸਾਡੇ ਕੋਲ ਕੋਈ ਬੱਚਾ ਆਇਆ, ਉਹਦੀ ਉਮਰ ਮੇਰੇ ਹਿਸਾਬ ਨਾਲ ਪੱਚੀ ਕੁ ਸਾਲ ਦੀ ਹੋਏਗੀ ਜਾਂ ਪੱਚੀ ਤੋਂ ਵੀਹ ਦੇ ਵਿੱਚ ਵਿਚਕਾਰ ਉਹਦੀ ਉਮਰ ਸੀ। ਉਹ ਤੀਹ ਕੈਪਸੂਲ ਖਾਂਦਾ ਸੀ, ਤੀਹ ਕੁ ਕੈਪਸੂਲ ਸਿਗਨੇਚਰ ਦੇ ਲੈਂਦਾ ਸੀ ਅਤੇ ਅੱਜ ਅਸੀਂ ਉਹਨੂੰ ਨਸ਼ਾ ਛੁਡਾ ਦਿੱਤਾ ਹੈਗਾ। ਮਤਲਬ ਪਹਿਲੇ ਦਿਨ ਉਹਦੀ ਜਿਹੜੀ ਤੋੜ ਸੀ, ਜਿਹੜਾ ਉਹ ਇੱਕੋ ਰੌਲਾ ਪਾ ਰਿਹਾ ਸੀ, ਕਹਿੰਦਾ ਸਰ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਇਸ ਦਲਦਲ ਚੋਂ ਬਾਹਰ ਆਉਣਾ ਚਾਹੁੰਦਾ, ਬਟ ਮੇਰੀ ਤੋੜ ਨੂੰ ਖਤਮ ਕਰ ਦਿਓ। ਅਸੀਂ ਹੁਣ ਤਿੰਨ ਦਿਨ ਬਾਅਦ ਉਹਨਾਂ ਦੀ ਫੀਡਬੈਕ ਲਈ ਤਾਂ ਉਹ ਬੜਾ ਆਰਾਮ ਸੀ, ਕਹਿੰਦਾ ਮੈਂ ਹੁਣ ਠੀਕ ਹਾਂ, ਮੈਨੂੰ ਤੋੜ ਨਹੀਂ ਲੱਗਦੀ ਅਤੇ ਇਸ ਕਰਕੇ ਮੈਨੂੰ ਨਸ਼ਾ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ।
ਜਿਨ੍ਹਾਂ ਜਿਨ੍ਹਾਂ ਨੇ ਨਸ਼ਾ ਛੱਡਿਆ, ਖੈਰ ਠੀਕ ਹੈ, ਤੁਹਾਡਾ ਤੁਸੀਂ ਪ੍ਰੋਡਕਟ ਵੀ ਆਪਣਾ ਦਿੰਦੇ ਹੋ, ਪੁੰਨ ਨਾਲੇ ਫਲੀਆਂ ਵਾਲਾ ਕੰਮ ਹੈ ਕਿ ਇੱਕ ਪੀੜਤ ਇੱਕ ਪਰਿਵਾਰ ਵੀ ਬਚ ਰਿਹਾ, ਕੀ ਉਹ ਦੁਬਾਰਾ ਤਾਂ ਨਹੀਂ ਨਸ਼ਾ ਕਰਨ ਲੱਗੇ ਜਿਹੜੇ ਜਿਹੜੇ ਨੇ? ਇਸ ਤਰ੍ਹਾਂ ਦੀ ਵੀ ਫੀਡਬੈਕ ਤੁਸੀਂ ਰੱਖਦੇ ਹੋ?
ਦੇਖੋ ਸਰ, ਇਹ ਵੀ ਇੱਕ ਟੈਕਨੀਕਲ ਚੀਜ਼ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹਦੇ ਵਿੱਚ ਹੁੰਦਾ ਕੀ ਹੈ ਕਿ ਪਹਿਲੀ ਗੱਲ, ਜਿਹੜਾ ਵਿਅਕਤੀ ਸਾਡੇ ਕੋਲ ਆਉਂਦਾ ਉਹ ਨਸ਼ਾ ਛੱਡਣ ਦੇ ਲਈ ਆਉਂਦਾ, ਉਹ ਮਨ ਬਣਾ ਕੇ ਆਇਆ ਹੋਇਆ। ਦੂਸਰਾ ਹੁੰਦਾ ਕਿ ਅਸੀਂ ਸਰੀਰ ਨੂੰ ਨਹੀਂ ਮੰਗਣ ਦਿੰਦੇ। ਜਿਹੜਾ ਸਾਡਾ ਪ੍ਰੋਡਕਟ ਹੈ, ਜਦੋਂ ਉਹ ਤੀਹ ਤੋਂ ਚਾਲੀ ਦਿਨਾਂ ਬਾਅਦ ਸਾਡੀ ਮੈਡੀਸਨ ਬੰਦ ਕਰਦਾ, ਉਹਦਾ ਸਰੀਰ ਕਦੇ ਨਸ਼ਾ ਨਹੀਂ ਮੰਗੇਗਾ। ਹੁਣ ਉਹਦਾ ਦਿਲ ਕਰਿਆ ਆ, ਮਨ ਕਰਿਆ ਆ ਜੀ, ਮੈਂ ਤਾਂ ਪੰਦਰਾਂ ਦਿਨਾਂ ਬਾਅਦ ਆਪਣੇ ਦੋਸਤਾਂ ਕੋਲ ਚਲਾ ਗਿਆ ਸੀ, ਉਹ ਫਿਰ ਬੈਠੇ, ਉਹਨਾਂ ਨੇ ਮੈਨੂੰ ਧੱਕਾ ਕਰਿਆ ਅਤੇ ਮੈਂ ਲਾ ਲਿਆ। ਹੁਣ ਦਿਲ ਮਨ ਮੇਰਾ ਵੀ ਕਰ ਸਕਦਾ, ਮਨ ਤਾਂ ਮੇਰਾ ਵੀ ਕਰ ਸਕਦਾ, ਮੈਂ ਨਹੀਂ ਕਰਦਾ ਕੀਤਾ ਕਦੇ, ਪਹਿਲੇ ਦਿਨ ਵੀ ਉਹਦਾ ਮਨ ਹੀ ਕਰਿਆ ਸੀ ਜਾਂ ਦਿਲ ਕਰਿਆ ਸੀ। ਉਹਦਾ ਕੋਈ ਹੱਲ ਨਹੀਂ ਹੈਗਾ। ਹੱਲ ਕਿਸ ਚੀਜ਼ ਦਾ ਹੈ ਕਿ ਜਦੋਂ ਉਹ ਤੀਹ ਦਿਨਾਂ ਬਾਅਦ ਸਾਡੀ ਮੈਡੀਸਨ ਬੰਦ ਕਰ ਦੂਗਾ, ਉਸ ਤੋਂ ਬਾਅਦ ਉਹਦਾ ਸਰੀਰ ਕਦੇ ਨਸ਼ਾ ਨਹੀਂ ਮੰਗੂਗਾ। ਮਤਲਬ ਇਹ ਨਹੀਂ ਸੋਚੂਗਾ ਕਿ ਯਾਰ ਮੈਨੂੰ ਅੱਜ ਖੜ੍ਹਾ ਨਹੀਂ ਹੋ ਪਾ ਰਿਹਾ ਜਾਂ ਮੈਨੂੰ ਤੋੜ ਲੱਗ ਰਹੀ ਹੈ ਜਾਂ ਅੱਜ ਅੱਜ ਵੀ ਮੈਨੂੰ ਉਹੀ ਤਕਲੀਫ ਹੈ, ਮੈਂ ਦਵਾਈ ਛੱਡਤੀ, ਤਾਂ ਉਹ ਚੀਜ਼ ਨਹੀਂ ਹੋਏਗੀ, ਉਹ ਬਿਲਕੁਲ ਬੰਦ ਹੋ ਜੂਗੀ।
ਜਿਸ ਤਰ੍ਹਾਂ ਤੁਸੀਂ ਕੇਸ ਇੱਕ ਡਿਸਕਸ ਕੀਤਾ ਕਿ ਪੱਚੀ ਸਾਲਾਂ ਦਾ ਨੌਜਵਾਨ ਤੀਹ ਪ੍ਰੈਗਾ ਦੇ ਕੈਪਸੂਲ ਖਾ ਰਿਹਾ ਸੀਗਾ, ਇਸ ਇਲਾਕੇ ਦੇ ਵਿੱਚ ਦੇਖਿਆ ਸੀ, ਉਹ ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਜਿੱਥੇ ਵੀ ਸਿੰਥੈਟਿਕ ਡਰੱਗ ਚੱਲਦੀ, ਉਹਦੀ ਡੋਜ਼ ਪਹਿਲਾਂ ਤਾਂ ਕੁਝ ਪੁਆਇੰਟ ਹੀ ਹੁੰਦੀ ਹੈ, ਚਾਹੇ ਉਹ ਅਫੀਮ ਪੋਸਤ ਵੀ ਆ, ਉੱਥੇ ਕੁਛ ਕੀ ਹੁੰਦੀ ਹੈ, ਫਿਰ ਲਗਾਤਾਰ ਉਹ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ।
ਜੀ ਜੀ ਜੀ।
ਕਿਹੋ ਜਿਹੇ ਕੇਸ ਤੁਹਾਡੇ ਤੱਕ ਅੱਜ ਤੱਕ ਆਏ ਨੇ ਜਿਹੜੇ ਬਹੁਤ ਖਤਰਨਾਕ ਸੀਗੇ ਅਤੇ ਤੁਸੀਂ ਉਹਨਾਂ ਨੂੰ ਕੱਢਿਆ ਵੀ ਆ ਉਸ ਦਲਦਲ 'ਚੋਂ?
ਦੇਖੋ ਸਰ, ਨਸ਼ਾ ਨਾ ਅੱਜ ਕੱਲ੍ਹ ਬਹੁਤ ਪ੍ਰਕਾਰ ਦਾ ਕਰੀ ਜਾਂਦੇ ਨੇ। ਮਤਲਬ ਮੈਂ ਇਹ ਕਹੂੰਗਾ ਕਿ ਕਈ ਲੋਕ ਇੱਦਾਂ ਦੇ ਵੀ ਨੇ ਵੀ ਜਿਹੜੇ ਡੱਡੂ ਦਾ ਪਸੀਨਾ ਚੱਟਦੇ ਨੇ, ਮਤਲਬ ਡੱਡੂ ਨੂੰ ਕਹਿੰਦੇ ਕਮਰੇ 'ਚ ਭਜਾਉਂਦੇ ਨੇ ਅਤੇ ਉਹ ਤੋਂ ਬਾਅਦ ਉਹਦਾ ਪਸੀਨਾ ਚੱਟਦੇ ਨੇ। ਕੋਈ ਸਿਵਕਲੀ ਨੂੰ ਮਤਲਬ ਭੁੰਨ ਕੇ ਸਿਗਰਟ ਦੇ ਵਿੱਚ ਪਾ ਕੇ ਪੀਂਦੇ ਨੇ। ਮਤਲਬ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈ, ਉਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਘ ਲੱਭਦਾ ਆਪਦੇ ਸਿਰ ਨੂੰ ਘੁਮਾਉਣ ਦੇ, ਜਾਂ ਉਸ ਚੀਜ਼ ਦੇ ਵਿੱਚੋਂ ਜਿਹੜੀ ਉਹ ਤਕਲੀਫ ਹੋ ਰਹੀ ਹੈ ਉਹਨੂੰ, ਉਹਦੇ ਵਿੱਚੋਂ ਬਾਹਰ ਆਉਣ ਲਈ ਉਹਦੇ ਵਿੱਚ ਉਹਨੂੰ ਚਾਹੇ ਗੋਲੀਆਂ ਖਾਣੀਆਂ ਪੈਣ। ਹੁਣ ਈਵਨ ਕਿ ਐਨਾਸਪਾਸ, ਮਤਲਬ ਜਦ ਕਿ ਪੇਟ ਦਰਦ ਦੀ ਗੋਲੀ ਆ, ਉਹ ਵੀ ਪੰਦਰਾਂ ਪੰਦਰਾਂ ਵੀਹ ਵੀਹ ਗੋਲੀਆਂ ਖਾ ਜਾਂਦੇ ਨੇ। ਟਰਾਮਾਡੋਲ, ਉਹ ਪੰਦਰਾਂ ਪੰਦਰਾਂ ਗੋਲੀਆਂ, ਦੋ ਦੋ ਪੱਤੇ, ਤਿੰਨ ਤਿੰਨ ਪੱਤੇ ਖਾਂਦੇ ਨੇ। ਜਿਹੜੇ ਈਵਨ ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਕਿ ਕਿਸੇ ਸੈਂਟਰ 'ਚ ਉਹਨੇ ਲਈ, ਉਹ ਉਹਦੇ ਲਈ ਇੱਕ ਰਿਪਲੇਸਮੈਂਟ ਸੀ। ਉਹਨੂੰ ਇਹ ਕਿਹਾ ਗਿਆ ਕਿ ਯਾਰ ਤੂੰ ਜਿਹੜੀ ਨਸ਼ਾ ਤੈਨੂੰ ਜਾਨ ਮਤਲਬ ਦੁੱਖ ਉਹ ਹੋ ਰਿਹਾ, ਉਹਦੀ ਰਿਪਲੇਸਮੈਂਟ ਉਹਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਦਿੱਤੀ, ਲੇਕਿਨ ਉਹਨੇ ਉਹਦੀ ਵੀ ਡੋਜ਼ ਵਧਾ ਲਈ, ਉਹ ਵੀ ਦੋ ਦੋ, ਤਿੰਨ ਤਿੰਨ, ਚਾਰ ਚਾਰ ਡੋਜ਼ ਉਹਦੀ ਲੈਣ ਲੱਗ ਗਿਆ ਹੈਗਾ। ਦੇਖੋ, ਕਿੱਥੇ ਤਾਂ ਉਹਨੂੰ ਅੱਧੀ ਗੋਲੀ ਲਾਈ ਜਾਂ ਇੱਕ ਗੋਲੀ ਲਾਈ, ਲੇਕਿਨ ਉਹ ਵਗ ਗਿਆ ਕਿੱਥੇ? ਪੰਜ ਗੋਲੀਆਂ 'ਤੇ, ਚਾਰ ਗੋਲੀਆਂ 'ਤੇ। ਤਾਂ ਯਾਨੀ ਕਿ ਉਹਨੂੰ ਉਹ ਜਦੋਂ ਵੀ ਦੋ ਘੰਟੇ ਬਾਅਦ ਸੁਰਤ 'ਚ ਆਉਂਦਾ, ਜਦੋਂ ਉਹਨੂੰ ਲੱਗਦੀ ਹੈ ਵੀ ਤੋੜ ਲੱਗ ਗਈ, ਤਾਂ ਉਹ ਫਿਰ ਕਿਸੇ ਵੀ ਸਬਸਟੀਟਿਊਟ ਵੱਲ ਭੱਜਦਾ, ਉਹਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਮਿਲ ਜੇ। ਤਾਂ ਅਸੀਂ ਉਹੀ ਚੀਜ਼ ਨੂੰ ਅਸੀਂ ਬੰਦ ਕਰਦੇ ਹਾਂ ਅਤੇ ਉਹੀ ਚੀਜ਼ ਅੱਜ ਅਸੀਂ ਬੜੇ ਫਕਰ ਨਾਲ, ਮਾਣ ਨਾਲ ਮਹਿਸੂਸ ਕਰਦੇ ਹਾਂ ਕਿ ਯਾਰ ਅਸੀਂ ਬਹੁਤ ਲੋਕਾਂ ਦੇ ਕਿਤੇ ਨਾ ਕਿਤੇ ਘਰ ਬਚਾ ਰਹੇ ਹਾਂ ਜਿਹੜੇ ਮਤਲਬ ਬਹੁਤ ਪਰੇਸ਼ਾਨ ਨੇ। ਸਾਡੇ ਕੋਲ ਉਰੇ ਮਤਲਬ ਪੇਰੈਂਟਸ ਆਉਂਦੇ ਨੇ, ਰੋਂਦੇ ਨੇ, ਮਤਲਬ ਉਹਨਾਂ ਦਾ ਬਿਜ਼ਨਸ ਵੀ ਅੱਛਾ ਹੈ ਜਾਂ ਕੋਈ ਅੱਛੇ ਕਿਸਾਨ ਨੇ ਜਾਂ ਕੋਈ ਅੱਛੀ ਜੋਬ 'ਤੇ ਨੇ, ਪਰ ਉਹਨਾਂ ਦੀ ਜਿਹੜੀ ਔਲਾਦ ਹੈ ਉਹ ਇਸ ਜਾਲ 'ਚ ਫਸ ਗਈ। ਇਹ ਕੋਈ ਇਹ ਨਹੀਂ ਹੈਗਾ, ਇਹ ਕਿਸੇ ਦੀ ਵੀ ਪ੍ਰੋਬਲਮ ਆ ਸਕਦੀ ਹੈ। ਅੱਜ ਅਸੀਂ ਕਈ ਵਾਰ ਦੇਖਦੇ ਹਾਂ ਕਿ ਲੋਕੀ ਮਤਲਬ ਕਦੇ ਵੀਡੀਓ ਦੇਖਦੇ ਨੇ, ਅਸੀਂ ਕਹਿੰਦੇ ਵੀ ਉਹਨੂੰ ਸ਼ੇਅਰ ਕਰੋ, ਲੋਕਾਂ ਦਾ ਭਲਾ ਕਰੋ। ਇਹ ਨਾ ਦੇਖੋ ਵੀ ਇਹ ਇਹਨਾਂ ਦਾ ਬਿਜ਼ਨਸ ਹੈ ਯਾਰ, ਅਸੀਂ ਕਿਉਂ ਚਲਾਉਣਾ। ਨਹੀਂ, ਅਸੀਂ ਬਿਜ਼ਨਸ ਤਾਂ ਚੱਲ ਹੀ ਰਿਹਾ, ਠੀਕ ਹੈ, ਅਸੀਂ ਉਸ ਨੂੰ ਮੰਨਦੇ ਹਾਂ, ਬਟ ਅਸੀਂ ਇਹ ਵੀ ਤਾਂ ਚੀਜ਼ ਦੇਖਦੇ ਹਾਂ ਵੀ ਇਹ ਅੱਗ ਜਿਹੜੀ ਲੱਗੀ ਹੋਈ ਹੈ ਇਹ ਸਾਡੇ ਘਰ ਤੋਂ ਕਿੰਨੀ ਕੁ ਦੂਰ ਹੈ ਅਤੇ ਅਸੀਂ ਇਹ ਕਿਵੇਂ ਇਹ ਆਪਦੇ ਆਪ ਨੂੰ ਇਹ ਕਹਿ ਰਹੇ ਹਾਂ ਕਿ ਇਹ ਅੱਗ ਸਾਡੇ ਘਰ ਤੱਕ ਨਹੀਂ ਆਊਗੀ, ਜਾਂ ਅਸੀਂ ਕੋਈ ਫਲਾਣਾ ਸਰਟੀਫਿਕੇਟ ਬਣਾਇਆ ਹੋਇਆ, ਜਾਂ ਸਾਡਾ ਬੱਚਾ ਇਹ ਨਸ਼ਾ ਨਹੀਂ ਕਰੂਗਾ। ਕਿਉਂਕਿ ਜਦੋਂ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ ਉਹ ਮਾਹੌਲ ਖਰਾਬ ਹੋਣਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਉਸੇ ਵੇਲੇ ਚਿੰਤਤ ਹੋਣਾ ਸ਼ੁਰੂ ਹੋ ਜਾਣਾ ਚਾਹੀਦਾ ਅਤੇ ਉਸੇ ਵੇਲੇ ਉਹ ਚੀਜ਼ਾਂ ਦੇ ਹੱਲ ਲੱਭਣੇ ਚਾਹੀਦੇ ਨੇ। ਸਾਨੂੰ ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੇਖੋ, ਸਰਕਾਰਾਂ ਆਪਦੇ ਲੈਵਲ 'ਤੇ ਕੋਸ਼ਿਸ਼ ਕਰ ਰਹੀਆਂ ਨੇ ਜਿੱਥੋਂ ਤੱਕ ਉਹਨਾਂ ਨੂੰ ਕਰਨਾ ਚਾਹੀਦਾ। ਪਿੱਛੇ ਜੇ ਮਾਨ ਸਾਹਿਬ ਨੇ ਇਹ ਕਰਿਆ ਵੀ ਹੈ ਅਤੇ ਥੋੜ੍ਹਾ ਜਿਹਾ ਪੁਲਿਸ ਨੂੰ, ਪ੍ਰਸ਼ਾਸਨ ਇਸ ਚੀਜ਼ ਦੇ ਅਪਡੇਟ ਦੇ ਵਿੱਚ ਆਇਆ, ਬਹੁਤ ਸਾਰੇ ਡੀ ਜੀ ਪੀ ਅਫਸਰ ਜਿਹੜੇ ਹੈਗੇ ਨੇ ਉਹ ਕਰ ਵੀ ਰਹੇ ਨੇ ਇਹਨਾਂ ਚੀਜ਼ਾਂ ਨੂੰ। ਅਸੀਂ ਕਹਿੰਦੇ ਹਾਂ ਉਹ ਆਪਣੀ ਡਿਊਟੀ ਕਰ ਰਹੇ ਨੇ, ਪਰ ਸਾਨੂੰ ਕਿਤੇ ਨਾ ਕਿਤੇ ਆਪਣੀ ਵੀ ਡਿਊਟੀ ਕਰਨੀ ਪਊਗੀ, ਸਾਨੂੰ ਵੀ ਉਸ ਤੋਂ ਬੱਚੇ ਨੂੰ ਕੱਢਣ ਦੀ ਕੋਸ਼ਿਸ਼ ਕਰਨੀ ਪਊਗੀ।
ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਾਲਾਂਕਿ ਚਿੱਟੇ ਤੇ ਵੀ ਅਸੀਂ ਡਿਸਕਸ ਕਰਾਂਗੇ, ਚਿੱਟੇ ਦੇ ਨਾਲ ਤਾਂ ਮੌਤ ਹੀ ਹੋ ਜਾਂਦੀ ਹੈ, ਕਿਸ ਤਰ੍ਹਾਂ ਜਿਹੜਾ ਸਾਰਾ ਫੈਲਿਆ।
ਜੀ ਜੀ
ਜਿਹੜਾ ਤੁਸੀਂ ਦੱਸਿਆ ਕਿ ਇੱਕ ਜਿਸ ਤਰ੍ਹਾਂ ਡੱਡੂ ਛਿਪਕਲੀ ਵਾਲਾ ਦੱਸਿਆ, ਪੈਰਾਂ ਦੀਆਂ ਜਰਾਬਾਂ ਸੁੰਘਦੇ ਨੇ ਕੁਝ ਲੋਕ ਲੋਸ ਲੋਸ਼ਨ ਲਾ ਕੇ, ਉੱਥੇ ਤਾਂ ਪਤਾ ਵੀ ਨਹੀਂ ਲੱਗਣਾ ਕਿ ਨਾ ਤਾਂ ਬੱਚਾ ਪੈਸੇ ਲੈ ਰਿਹਾ ਘਰੋਂ, ਨਾ ਕੋਈ ਚੋਰੀ ਕਰ ਰਿਹਾ, ਪਰ ਉਹ ਫਿਰ ਵੀ ਪੀੜਤ ਹੋ ਗਿਆ ਕਿਸੇ ਚੀਜ਼ ਦਾ, ਜਰਾਬਾਂ ਸੁੰਘਣ ਦਾ ਜਾਂ ਲੋਸ਼ਨ ਲੈਣ ਦਾ।
ਬਿਲਕੁਲ। ਪੀੜ ਪੀੜਤ
ਇਹੋ ਜਿਹੇ ਕਿਸ ਤਰ੍ਹਾਂ ਦੇ ਕੇਸ ਹੈਗੇ ਨੇ ਇਸ ਤਰ੍ਹਾਂ ਦੇ ਨਸ਼ੇ ਵਾਲੇ, ਜਿਹੜਾ ਬਾਏ ਵੀ ਨਹੀਂ ਕੀਤਾ ਜਾ ਰਿਹਾ ਪਰ ਫਿਰ ਵੀ ਨਸ਼ਾ ਹੈਗਾ ਉਹ ਕੀਤਾ ਜਾ ਰਿਹਾ?
ਇੱਦਾਂ ਦੇ ਵੀ ਬਹੁਤ ਕੇਸ ਹੈਗੇ ਨੇ ਅਤੇ ਸਾਡੇ ਕੋਲ ਆਉਂਦੇ ਵੀ ਨੇ, ਉਹ ਆਪ ਦੱਸਦੇ ਨੇ ਜਦੋਂ ਪੇਰੈਂਟਸ ਨਾਲ ਆਉਂਦੇ ਨੇ। ਪੇਰੈਂਟਸ ਨੂੰ ਨਹੀਂ ਇਹ ਕਹਿੰਦੇ ਵੀ ਅਸੀਂ ਇੱਦਾਂ ਦਾ ਕੁਛ ਕਰ ਰਹੇ ਹਾਂ, ਪੇਰੈਂਟਸ ਨੂੰ ਕਹਿੰਦੇ ਨੇ ਵੀ ਅਸੀਂ ਕੋਈ ਗੋਲੀ ਖਾ ਰਹੇ ਹਾਂ ਜਾਂ ਕੋਈ ਕੈਪਸੂਲ ਖਾ ਰਹੇ ਹੈਗੇ ਹਾਂ। ਪਰ ਜਦੋਂ ਸਾਡੇ ਨਾਲ ਇਕੱਲੇ ਵਾਰਤਾਲਾਪ ਹੁੰਦੀ ਹੈ ਤਾਂ ਉਦੋਂ ਦੱਸਦੇ ਨੇ ਵੀ ਅਸੀਂ ਇੱਦਾਂ ਦਾ ਵੀ ਕੁਛ ਕਰ ਰਹੇ ਹੈਗੇ ਹਾਂ। ਅਤੇ ਜਦੋਂ ਅਸੀਂ ਕਹਿੰਦੇ ਵੀ ਯਾਰ ਇੱਥੇ ਤੱਕ ਤੁਹਾਨੂੰ ਜਾਣ ਦੀ ਕੀ ਲੋੜ ਸੀ, ਉਹ ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ, ਸਾਨੂੰ ਅੱਜ ਪੇਰੈਂਟਸ ਵੀ ਮਨਾ ਕਰਕੇ, ਇੱਕ ਟਾਈਮ ਰਿਸ਼ਤੇਦਾਰ ਤੋਂ ਮੰਗਦਾ, ਉਹ ਵੀ ਮਨਾ ਕਰਨ ਲੱਗ ਜਾਂਦਾ, ਫਿਰ ਦੋਸਤਾਂ ਤੋਂ ਮੰਗਦਾ, ਉਹ ਵੀ ਮਨਾ ਕਰਨ ਲੱਗ ਜਾਂਦਾ, ਈਵਨ ਕਿ ਫਿਰ ਦੂਸਰੇ ਹਥਕੰਡੇ ਵੀ ਅਪਣਾਉਂਦਾ। ਜੇ ਅੱਜ ਕੱਲ੍ਹ ਦੇਖੀਏ ਤਾਂ ਚੋਰੀ ਚਕਾਰੀ ਕਿਉਂ ਵੱਧ ਰਹੀ ਹੈ ਜਾਂ ਅੱਜ ਕੱਲ੍ਹ ਕ੍ਰਾਈਮ ਕਿਉਂ ਵੱਧ ਰਿਹਾ, ਕਿਤੇ ਨਾ ਕਿਤੇ ਕਾਰਨ ਇਹ ਵੀ ਹੈ, ਇਹ ਵੀ ਇਹਦੇ ਨਾਲ ਜੁੜਿਆ ਹੋਇਆ ਹੈ, ਇਹ ਵੀ ਇਹਦਾ ਕਾਰਨ ਹੈ।
ਹਾਂ, ਲੁੱਟ ਖੋਹ ਦੀਆਂ ਵਾਰਦਾਤਾਂ ਬਿਲਕੁਲ ਇਸ
ਕਿਉਂਕਿ ਦੇਖੋ, ਉਹਨੂੰ ਕੁਝ ਨਹੀਂ ਦਿੰਦਾ, ਉਹ ਪੇਸ਼ੈਂਟ ਹੈ। ਹੁਣ ਇੱਕ ਮੰਨ ਕੇ ਚੱਲੋ ਇੱਕ ਦਿਮਾਗੀ ਤੌਰ ਤੇ ਬੰਦਾ ਅਪਸੈਟ ਹੈ, ਫੋਰ ਐਗਜ਼ਾਮਪਲ ਤੁਸੀਂ ਬਾਜ਼ਾਰ 'ਚ ਖੜ੍ਹੇ ਹੋ, ਉਹਨੇ ਤੁਹਾਡੇ ਕਿਤੇ ਕੋਈ ਭਗਾ ਕੇ ਡੰਡਾ ਮਾਰਿਆ, ਕੋਈ ਇੱਟ ਮਾਰਿਆ, ਤਾਂ ਤੁਸੀਂ ਕੀ ਕਰੋਗੇ? ਉਹਦੇ ਨਾਲ ਲੜਾਈ ਕਰੋਗੇ? ਤੁਸੀਂ ਕਹੋਗੇ ਨਹੀਂ, ਇਹ ਮੈਂਟਲੀ ਅਪਸੈਟ ਹੈ, ਇਹ ਕਰ ਗਿਆ ਹੋਊਗਾ। ਇਸੇ ਤਰੀਕੇ ਨਾਲ ਉਹ ਕਿਤੇ ਨਾ ਕਿਤੇ ਪੇਸ਼ੈਂਟ ਨੇ, ਉਹਨਾਂ ਨੂੰ ਪਹਿਲ ਆਪਦੀ ਜ਼ਰੂਰਤ ਚਾਹੀਦੀ ਹੈ, ਉਹਦਾ ਹੱਡ ਪੈਰ ਦੁਖਦੇ ਨੇ। ਅੱਜ ਆਪਾਂ ਆਪਣੇ 'ਤੇ ਹੀ ਲਾ ਲੈਂਦੇ ਹਾਂ, ਮੰਨ ਕੇ ਚੱਲੋ ਆਪਣਾ ਸਿਰ ਦੁਖਦਾ, ਬੜਾ ਭਿਆਨਕ ਸਿਰ ਦੁਖ ਰਿਹਾ ਹੈਗਾ, ਤਾਂ ਜੇ ਤੁਹਾਨੂੰ ਕੋਈ ਕਹੇ ਵੀ ਨਹੀਂ ਤੈਨੂੰ ਗੋਲੀ ਨਹੀਂ ਦੇਣੀ, ਇਹ ਆਪੇ ਠੀਕ ਹੋ ਜਾਊਗਾ, ਤੂੰ ਸਭ ਐਂ ਧਿਆਨ ਰੱਖ, ਕੁਛ ਨਹੀਂ ਹੁੰਦਾ, ਹੌਲੀ ਹੌਲੀ ਆਪੇ ਟਿਕ ਜੂ, ਨਹੀਂ, ਤੁਸੀਂ ਕਹੋਗੇ ਬਕਵਾਸ ਬੰਦ ਕਰੋ, ਪਹਿਲਾਂ ਮੈਨੂੰ ਗੋਲੀ ਲਿਆ ਕੇ ਦਿਓ, ਮੇਰਾ ਸਿਰ ਠੀਕ ਹੋਵੇ ਤਾਂ ਮੈਂ ਦੂਸਰੀ ਗੱਲ ਸੁਣ ਸਕਦਾ। ਤਾਂ ਇਸੇ ਤਰੀਕੇ ਨਾਲ ਉਹਦਾ ਤਾਂ ਸਾਰਾ ਕੁਛ ਹੀ ਦੁਖ ਰਿਹਾ, ਉਹਦੇ ਹੱਡ ਪੈਰ ਇੰਨੇ ਦੁਖਦੇ ਨੇ, ਉਹ ਕਹਿੰਦੇ ਸਾਡੇ ਮਤਲਬ ਜਦੋਂ ਗੱਲ ਕਰਦੇ ਨੇ, ਕਹਿੰਦੇ ਸਾਡੇ ਸਰੀਰ ਦੇ ਵਿੱਚ ਸੂਲਾਂ ਚੁੱਭਦੀਆਂ ਨੇ, ਜਿਵੇਂ ਕੋਈ ਕਿੱਲਾਂ ਠੋਕ ਰਿਹਾ ਹੋਵੇ। ਤਾਂ ਤੁਸੀਂ ਦੇਖੋ ਉਹਦੇ ਵਿੱਚੋਂ ਕਿਉਂ ਨਾ ਨਿਕਲੇ, ਫਿਰ ਉਹ ਘਰੋਂ ਭੱਜਦਾ, ਘਰੋਂ ਭੱਜ ਕੇ ਫਿਰ ਉਹ ਪੈਸਿਆਂ ਦਾ ਕਿਤੋਂ ਵੀ ਹੱਲ ਕਰੂਗਾ ਅਤੇ ਉਹ ਆਪਦੇ ਨਸ਼ੇ ਦਾ ਜੁਗਾੜ ਹਰ ਹਾਲ ਦੇ ਵਿੱਚ ਕਰੂਗਾ, ਅਤੇ ਇਸੇ ਕਰਕੇ ਉਹ ਬਾਹਰ ਨਹੀਂ ਆ ਪਾ ਰਿਹਾ। ਅਤੇ ਜਦੋਂ ਉਹ ਛੱਡਣਾ ਚਾਹੁੰਦਾ, ਉਦੋਂ ਉਹਦੇ ਕੋਲ ਇਹੀ ਪੁਆਇੰਟ ਹੁੰਦਾ ਕਿ ਮੇਰੀ ਇਸ ਚੀਜ਼ ਦਾ ਹੱਲ ਕਰ ਦਿਓ। ਹੁਣ ਬਹੁਤ ਸਾਰੇ ਲੋਕ ਵੀਡੀਓਜ਼ ਦੇਖਦੇ ਨੇ ਪਰ ਕਈ ਵਾਰ ਫੇਥ ਨਹੀਂ ਕਰ ਪਾਉਂਦੇ, ਉਹ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਉਹ ਕਈ ਜਗ੍ਹਾ ਤੋਂ ਬਹੁਤ ਸਾਰਾ ਪ੍ਰੋਡਕਟ ਲੈ ਕੇ ਖਾ ਚੁੱਕੇ ਹੁੰਦੇ ਨੇ।
ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਵੇਚਣ ਵਾਲਾ ਵੀ ਬਹੁਤ ਰੁਝਾਨ ਹੈ ਕਿ ਜੇ ਕੋਈ ਪੀੜਤ ਹੈ ਤਾਂ ਉਸ ਨੂੰ ਕੁਛ ਵੀ ਬਣਾ ਕੇ ਕੁਛ ਵੀ ਵੇਚ ਦੋ, ਗਾਂਹ ਉਹਦਾ ਫਾਇਦਾ ਹੋਵੇ ਨਾ ਹੋਵੇ, ਕਿਉਂਕਿ ਪੁੜੀਆਂ ਵੇਚਣ ਵਾਲੇ ਇਸ ਤਰ੍ਹਾਂ ਦੇ ਪ੍ਰੋਡਕਟ ਹਰ ਕੰਪਨੀ ਦੂਜੀ ਤੀਜੇ ਘਰੇ ਇਹ ਕੰਪਨੀ ਖੁੱਲ੍ਹੀ ਹੋਈ ਹੈ।
ਜੀ। ਤੀਜੇ ਤੀਜੇ ਕਰੇ, ਬਿਲਕੁਲ ਸਰ। ਦੇਖੋ ਹੁੰਦਾ ਹੀ ਹੈ, ਜਦੋਂ ਕਿਸੇ ਚੀਜ਼ ਦੀ ਇੱਕ ਪ੍ਰਚਲਿਤ ਹੁੰਦਾ ਕੋਈ ਚੀਜ਼, ਮੰਨ ਲਓ ਇੱਕ ਚੀਜ਼ ਮਾਰਕੀਟ 'ਚ ਨਵੀਂ ਆਉਂਦੀ ਹੈ, ਤਾਂ ਉਹਦੀ ਡੁਪਲੀਕੇਸੀ ਵੀ ਆਉਂਦੀ ਹੈ ਅਤੇ ਉਹਦੇ ਨਾਲ ਦੀਆਂ ਚੀਜ਼ਾਂ ਵੀ ਬਣਦੀਆਂ ਨੇ ਅਤੇ ਉਹ ਚੀਜ਼ਾਂ ਦੇ ਦਾਅਵੇ ਵੀ ਕਰਦੇ ਨੇ। ਪਰ ਅਸੀਂ ਆਪਣੇ ਪ੍ਰੋਡਕਟ ਦੀ ਗੱਲ ਕਰਦੇ ਹਾਂ ਵੀ ਅੱਜ ਤੱਕ ਸਾਡਾ ਇੱਕ ਰਿਕਾਰਡ ਹੈ, ਜਿਸ ਵੀ ਬੰਦੇ ਨੂੰ ਅਸੀਂ ਪ੍ਰੋਡਕਟ ਦਿੱਤਾ ਹੈ, ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਸ ਬੰਦੇ ਨੇ ਨਸ਼ਾ ਛੱਡਿਆ, ਇਹ ਨਹੀਂ ਹੋਇਆ ਕਦੇ ਵੀ ਨਹੀਂ। ਕਿਉਂਕਿ ਅਸੀਂ ਇਸ ਚੀਜ਼ ਦੇ ਉੱਤੇ ਕਈ ਵਾਰ ਦਾਅਵਾ ਵੀ ਕਰ ਦਿੱਤਾ ਕਿ ਯਾਰ ਅਗਰ ਤੁਹਾਨੂੰ ਫਾਇਦਾ ਨਾ ਹੋਇਆ, ਦੇਖੋ ਇੱਕ ਬੰਦਾ ਮੰਨ ਲਓ ਪੇਰੈਂਟਸ ਹੈ ਜਾਂ ਇੱਕ ਬੰਦਾ ਹੈ, ਇਹਨੂੰ ਪਹਿਲੀ ਗੱਲ ਫੇਥ ਨਹੀਂ, ਇੱਕ ਬੰਦੇ ਨੂੰ ਤਾਂ ਫੇਥ ਨਹੀਂ ਹੈਗਾ, ਦੂਸਰਾ ਪੇਰੈਂਟਸ ਕਹਿੰਦਾ ਪੈਸੇ ਦੀ ਬਰਬਾਦੀ ਵੀ ਹੈ, ਵੀ ਦਵਾਈ ਲੈ ਲਾਂਗੇ ਫਰਕ ਵੀ ਨਹੀਂ ਪੈਣਾ, ਪੈਸਾ ਵੀ ਖਰਾਬ ਜਾਊਗਾ। ਅਸੀਂ ਕਹਿੰਦੇ ਹਾਂ ਵੀ ਜੇ ਤੁਹਾਨੂੰ ਫਾਇਦਾ ਨਹੀਂ ਹੁੰਦਾ, ਜੇ ਫਰਕ ਨਹੀਂ ਪੈਂਦਾ, ਤਾਂ ਤੁਸੀਂ ਆਪਣੇ ਪੈਸੇ ਵਾਪਸ ਲੈ ਜਾਓ। ਹੁਣ ਜਦੋਂ ਇੱਕ ਚੀਜ਼ ਦੀ ਮੇਨ ਚੀਜ਼ ਉਹੀ ਹੋ ਗਿਆ ਨਾ ਪੈਸਾ, ਮੇਰੇ ਪੈਸੇ ਦਾ ਲੋਸ ਨਾ ਹੋ ਜੇ, ਬੱਚਾ ਨਾ ਛੱਡ ਜੇ। ਪਹਿਲੀ ਗੱਲ ਤੁਹਾਡੀ ਫੇਥ ਕਰਨ ਦੀ ਇੱਕ ਅਸੀਂ ਵਜ੍ਹਾ ਬਣਾਤੀ ਕਿ ਤੁਸੀਂ ਸਾਡੇ 'ਤੇ ਫੇਥ ਕਰੋ, ਅਗਰ ਸਾਡਾ ਪ੍ਰੋਡਕਟ ਨਹੀਂ ਕੰਮ ਕਰੂਗਾ ਤਾਂ ਅਸੀਂ ਪੈਸੇ ਵਾਪਸ ਕਰ ਦਾਂਗੇ।
ਹੂੰ
ਹੁਣ ਦੂਸਰੀ ਗੱਲ ਇਹੀ ਸਾਡੇ 'ਤੇ ਲਿਆਓ ਘੁਮਾ ਕੇ, ਅਗਰ ਸਾਡੀ ਚੀਜ਼ ਕੰਮ ਹੀ ਨਹੀਂ ਕਰਦੀ ਹੋਊਗੀ ਤਾਂ ਮੈਂ ਕਿਸੇ ਨੂੰ ਮਨੀ ਬੈਕ ਗਰੰਟੀ ਕਿਉਂ ਦੇਵਾਂਗਾ?
ਜੀ
ਫਿਰ ਤਾਂ ਇਹ ਹੋਊਗਾ ਦਸ ਪੇਸ਼ੈਂਟ ਸਾਡੇ ਕੋਲ ਦਵਾਈ ਲੈਣ ਵਾਲੇ ਖੜ੍ਹੇ ਹੋਇਆ ਕਰਨਗੇ, ਵੀਹ ਪੇਸ਼ੈਂਟ ਵਾਪਸ ਕਰਨ ਵਾਲੇ ਬੈਠੇ ਹੋਣਗੇ। ਤਾਂ ਇਹਦਾ
ਮਤਲਬ ਤੁਸੀਂ ਇਹ ਵੀ ਆਪਸ਼ਨ ਦਿੰਦੇ ਹੋ ਗ੍ਰਾਹਕ ਨੂੰ ਕਿ ਗਾਹਕ ਜਿਹੜਾ ਜੇ ਤੂੰ ਤੁਸੀਂ ਸਾਡੇ ਕੋਲੋਂ ਕੁਛ ਖਰੀਦਿਆ, ਜੇ ਉਹਨੇ ਕੰਮ ਨਹੀਂ ਕੀਤਾ ਜਿਹੜੇ ਕੰਮ ਲਈ ਕੋਸਟ ਲਈ ਤੁਸੀਂ ਆਏ ਸੀ, ਤਾਂ ਅਸੀਂ ਪੈਸੇ ਤੁਹਾਡੇ ਵਾਪਸ।
ਜੀ ਪੈਸੇ ਵਾਪਸ ਕਰਾਂਗੇ ਸਰ। ਇਹ ਹਰ ਚੀਜ਼ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜੇ ਸਾਡੇ ਪ੍ਰੋਡਕਟ ਨੇ ਤੁਹਾਡੇ ਜੋ ਬੇਟਾ ਕਹਿ ਰਿਹਾ ਜਾਂ ਕੋਈ ਵੀ ਜੋ ਨਸ਼ਾ ਕਰ ਰਿਹਾ ਪੇਸ਼ੈਂਟ, ਉਹ ਕਹਿ ਰਿਹਾ ਕਿ ਮੇਰੀ ਤੋੜ ਨਹੀਂ ਖਤਮ ਹੁੰਦੀ, ਅਸੀਂ ਕਹਿੰਦੇ ਹਾਂ ਅਗਰ ਉਹਦੀ ਤੋੜ ਜੋ ਉਹਦੀ ਲੱਗੀ ਹੋਈ ਆ ਉਹ ਨਹੀਂ ਖਤਮ ਹੁੰਦੀ ਤਾਂ ਅਸੀਂ ਪੈਸੇ ਵਾਪਸ ਕਰਕੇ ਦੇਵਾਂਗੇ।
ਔਰ ਤੁਹਾਡੇ ਇਹਦੇ ਬਾਰੇ ਜ਼ਰੂਰ ਇਹ ਵੀ ਜਾਣਕਾਰੀ ਦਿਓ ਕਿ ਇੱਕ ਤਾਂ ਤੁਹਾਡੇ ਖਾਸ ਤੌਰ 'ਤੇ ਇਸ ਇਲਾਕੇ ਦੇ ਵਿੱਚ ਕੈਪਸੂਲ ਘੋੜੇ ਵਾਲਾ ਵੀ ਬਹੁਤ ਫੇਮਸ ਹੋਇਆ, ਜਿਹਨੂੰ ਸਿਗਨੇਚਰ ਕੈਪਸੂਲ ਕਹਿੰਦੇ ਆ।
ਜੀ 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 ਜੀ
ਹੋਰ ਵੀ ਸਿੰਥੈਟਿਕ ਡਰੱਗ ਬਹੁਤ ਹੈ, ਜੋ ਮੈਡੀਕਲ ਡਰੱਗ ਹੈ, ਸ਼ੀਸ਼ੀਆਂ ਸ਼ੂਸ਼ੀਆਂ ਪਤਾ ਨਹੀਂ ਕੀ ਕੁਛ ਜਿਹੜਾ ਚੱਲੀ ਜਾ ਰਿਹਾ।
ਜੀ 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 ਜੀ
ਔਰ ਇੱਕ ਉਹ ਹੋ ਗਿਆ, ਬਾਅਦ 'ਚੋਂ ਇੱਕ ਵੱਡਾ ਮੇਜਰ ਹੈਗਾ ਚਿੱਟਾ, ਜਿਹੜਾ ਚਿੱਟਾ ਸਿੱਧੀ ਜਾਨ ਲੈ ਰਿਹਾ।
ਜੀ।
ਕੀ ਇਹ ਸਾਰੇ ਨਸ਼ਿਆਂ 'ਤੇ ਜਿਹੜਾ ਕੰਮ ਕਰਦਾ?
ਬਿਲਕੁਲ ਸਰ, ਇਹ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਚਿੱਟਾ, ਅਫੀਮ, ਭੁੱਕੀ, ਗੋਲੀਆਂ, ਇੰਜੈਕਸ਼ਨ, ਕੋਈ ਵੀ ਨਸ਼ਾ ਹੋਵੇ ਉਹਨੂੰ ਇਹ ਪਹਿਲੇ ਦਿਨ ਤੋਂ ਅਸੀਂ ਬੰਦ ਕਰਾ ਦਿੰਦੇ ਹਾਂ, ਕਿਉਂਕਿ ਉਹ ਫਿਰ ਉਹੀ ਗੱਲ ਆ ਜੂਗੀ ਵੀ ਉਹ ਬੰਦ ਹੁੰਦਾ ਕਿਵੇਂ ਆ। ਉਹਨੂੰ ਤੋੜ ਲੱਗਣੀ ਬੰਦ ਹੋ ਗਈ, ਜਦੋਂ ਉਹਦੇ ਸਰੀਰ ਨੇ ਮੰਗਣਾ ਬੰਦ ਕਰਤਾ ਤਾਂ ਉਹ ਆਟੋਮੈਟਿਕਲੀ ਨਸ਼ਾ ਛੱਡ ਦੂਗਾ।
ਇੱਕ ਬਾਈ ਜੀ ਇਹ ਵੀ ਹੋਇਆ ਕਿ ਕੁੜੀਆਂ ਵੀ ਬਹੁਤ ਸਾਰੀਆਂ ਪੀੜਤ ਆ ਜਿਹੜੀਆਂ, ਮੰਨ ਲਓ ਇਹ ਨਹੀਂ ਕਹਿੰਦੇ ਆਪਾਂ ਕਿ ਬਹੁਤ ਵੱਡੀ ਗਿਣਤੀ ਸਾਰਾ Punjab ਜਾਂ ਇਕੱਲੇ Punjab ਦੀਆਂ, ਬਾਹਰੋਂ ਵੀ ਸਾਡੀ punjabi ਜ਼ੁਬਾਨ ਹੈ, ਪਰ ਬਹੁਤ ਸਾਰੇ ਲੋਕ ਬਹੁਤ ਹੋਰ ਵੀ ਸੁਣ ਰਹੇ ਨੇ, ਕੋਈ ਦਿੱਲੀ ਤੋਂ ਸੁਣ ਰਿਹਾ, ਕੋਈ ਹਰਿਆਣੇ ਤੋਂ, ਕੋਈ ਤੋਂ, ਕੋਈ ਬਾਹਰਲੇ ਦੇਸ਼ਾਂ ਤੋਂ ਸੁਣ ਰਿਹਾ।
ਜੀ ਜੀ
ਕੁੜੀਆਂ ਵੀ ਪੀੜਤ ਨਜ਼ਰ ਆਈਆਂ ਨੇ, ਜਾਂ ਉਹ ਜ਼ਿਆਦੇ ਜਾਂ ਜ਼ਿਆਦੇ ਸ਼ਰਾਬ ਦੀਆਂ ਆਦੀ ਹੋਈਆਂ ਨੇ ਜਾਂ ਚਿੱਟੇ ਦੀਆਂ, ਇਸ ਤਰ੍ਹਾਂ ਦੇ ਮੈਡੀਕਲ ਨਸ਼ੇ ਦੀਆਂ।
ਬਿਲਕੁਲ ਬਿਲਕੁਲ
ਇਹ ਵੀ ਮਾਮਲੇ ਤੁਹਾਡੇ ਕੋਲ ਸਾਹਮਣੇ ਆਏ ਨੇ ਕਿ ਨਹੀਂ? ਤੁਸੀਂ ਸੱਚਮੁੱਚ ਦੱਸਿਓ ਜਿਹੜਾ।
ਬਿਲਕੁਲ ਸਰ, ਸਾਡੇ ਕੋਲ ਇੱਦਾਂ ਦੇ ਮਾਮਲੇ ਵੀ ਆਏ ਨੇ। ਈਵਨ ਕਿ ਅਸੀਂ ਇੱਕ ਅੰਮ੍ਰਿਤਸਰ ਗਏ ਸੀ, ਕਿਸੇ ਦੇ ਘਰ ਗਏ ਸੀ, ਤੇਈ ਕੁ ਸਾਲਾਂ ਦੀ ਲੜਕੀ ਸੀ, ਤੇਈ ਕੁ ਸਾਲਾਂ ਦੀ ਲੜਕੀ, ਉਹਦੇ ਕੋਲ ਛੇ ਮਹੀਨੇ ਦਾ ਬੱਚਾ ਸੀ। ਮਤਲਬ ਉਹਨੇ ਆਪਣੀ ਬਾਡੀ ਦੇ ਵਿੱਚ ਕੋਈ ਵੀ ਇਹੋ ਜਿਹੀ ਨਸ ਨਹੀਂ ਛੱਡੀ ਜਿੱਥੇ ਉਹਨੇ ਇੰਜੈਕਸ਼ਨ ਨਹੀਂ ਲਾਇਆ ਹੋਇਆ ਸੀ। ਮਤਲਬ ਇੱਕ ਮੈਂ ਇਹ ਵੀ ਕਹਿ ਦਿੰਦਾ ਕਿ ਕਿਸੇ ਟਾਈਮ ਕਿਸੇ ਡਾਕਟਰ ਨੂੰ ਵੀ, ਇੱਕ ਅੱਛੇ ਕੰਪਾਊਂਡਰ ਨੂੰ ਵੀ ਨਹੀਂ ਪਤਾ ਹੁੰਦਾ ਵੀ ਨਸ ਕਿੱਥੇ ਹੈ ਹੋਰ ਦੂਸਰੀ, ਕਿਤੇ ਹੋਰ ਇੰਜੈਕਸ਼ਨ ਲਾਉਣਾ ਹੋਵੇ, ਲੇਕਿਨ ਇਹਨਾਂ ਨੂੰ ਸਾਰੀ ਨਸਾਂ ਦਾ ਪਤਾ ਹੁੰਦਾ। ਔਰ ਉਹਦਾ ਹਸਬੈਂਡ ਵੀ ਕਰਦਾ ਸੀ, ਉਹਦਾ ਹਸਬੈਂਡ ਵੀ ਕਰਦਾ ਸੀ।
ਹੂੰ
ਮੈਂ ਉਹਨਾਂ ਨੂੰ ਗੱਲ ਕਰੀ, ਮੈਂ ਕਿਹਾ ਵੀ ਤੁਸੀਂ ਫਿਰ ਕਿੱਦਾਂ ਇਹ ਪਏ ਨਸ਼ੇ 'ਚ? ਉਹ ਕਹਿੰਦੇ ਅਸੀਂ ਇਕੱਠੇ ਨਸ਼ਾ ਕਰਦੇ ਹੁੰਦੇ ਸੀ, ਫਿਰ ਅਸੀਂ ਇਕੱਠਿਆਂ ਨੇ ਮੈਰਿਜ ਕਰਾ ਲਈ ਅਤੇ ਉਹ ਇੱਕ ਘਰ ਦੇ ਵਿੱਚ ਰਹਿ ਰਹੇ ਸੀ। ਹੁਣ ਪ੍ਰੋਬਲਮ ਕੀ ਸੀ, ਨਸ਼ਾ ਉਹ ਕਰ ਰਹੇ ਨੇ, ਉਹ ਹਸਬੈਂਡ ਉਹਨਾਂ ਦਾ ਛੱਡਣ ਨਹੀਂ ਦੇ ਰਿਹਾ ਸੀ, ਲੇਕਿਨ ਉਹਦਾ ਬੱਚਾ ਸੀ ਜਿਹੜਾ ਉਹ ਇੱਕ ਤਰ੍ਹਾਂ ਦਾ ਇੱਕ ਜ਼ਹਿਰ ਹੀ ਪੀ ਰਿਹਾ, ਜਿਹੜਾ ਦੁੱਧ ਪੀ ਰਿਹਾ ਉਹ ਕਿਤੇ ਨਾ ਕਿਤੇ।
ਹੂੰ
ਤਾਂ ਇਹ ਇਹੋ ਜਿਹੀਆਂ ਬਹੁਤ ਸਾਰੇ ਕੇਸਸ ਆਏ ਨੇ ਜਿਹੜੇ ਕਿਤੇ ਨਾ ਕਿਤੇ ਪੀੜਤ ਨੇ। ਔਰ ਸਾਨੂੰ ਇਹ ਚੀਜ਼ ਦੀ ਮੈਂ ਹਮੇਸ਼ਾ ਕਹਿੰਦਾ ਕਿ ਸਾਥ ਦੇਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਦੇ। ਹਮੇਸ਼ਾ ਇਹ ਨਹੀਂ ਦੇਖੀਦਾ ਕਿ ਯਾਰ ਇਹ ਪੈਸੇ ਕਮਾ, ਮੈਸੇਜ ਆਉਂਦੇ ਨੇ, ਅਸੀਂ ਦੇਖਦੇ ਹਾਂ ਕਮੈਂਟਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੇ ਨੇ, ਇਹ ਪੈਸੇ ਕਮਾਉਣ ਦਾ ਧੰਦਾ ਬਣਾਇਆ ਹੋਇਆ। ਅਸੀਂ ਕਿਹਾ ਉਹ ਧੰਦਾ ਚੰਗਾ ਜਿਹੜਾ ਕਿਸੇ ਨੂੰ ਚੰਗਾ ਕਰਦਾ ਹੈ। ਧੰਦਾ ਤਾਂ ਉਹ ਵੀ ਹੈ ਇੱਕ, ਮੰਨ ਕੇ ਚਲੋ ਇੱਕ ਅਸੀਂ ਫੋਰ ਐਗਜ਼ਾਮਪਲ ਕੱਲ੍ਹ ਨੂੰ ਮਰਸੀਡੀਜ਼ ਗੱਡੀ ਲਿਆਏ, ਲੇਕਿਨ ਇੱਕ ਮਰਸੀਡੀਜ਼ ਉਸ ਦੇ ਘਰੇ ਵੀ ਖੜ੍ਹੀ ਹੈ ਜਿਹਨੇ ਚਿੱਟਾ ਵੇਚ ਕੇ ਲਿਆਂਦੀ ਹੈ, ਲੇਕਿਨ ਇੱਕ ਮਰਸੀਡੀਜ਼ ਸਾਡੇ ਘਰੇ ਖੜ੍ਹੀ ਹੈ ਜਿਹੜੀ ਚਿੱਟਾ ਛੁਡਾ ਕੇ ਲਿਆਂਦੀ ਹੈ, ਤਾਂ ਕਿਹੜੀ ਗੱਡੀ ਚੰਗੀ ਹੈ?
ਹੂੰ
ਤਾਂ ਅਸੀਂ ਇਹ ਚੀਜ਼ਾਂ ਦੇਖਦੇ ਵੀ ਹਾਂ ਔਰ ਗਣਨਾ ਵੀ ਕਰਦੇ ਹਾਂ ਵੀ ਇੱਦਾਂ ਦੇ ਮੈਸੇਜ ਕਰਨ ਦੀ ਬਜਾਏ, ਇੱਦਾਂ ਦੀਆਂ ਟਿੱਪਣੀਆਂ ਕਰਨ ਦੀ ਬਜਾਏ ਤੁਸੀਂ ਮਿਲੋ, ਸਾਨੂੰ ਮਿਲੋ, ਜੇ ਕੋਈ ਲੱਗਦਾ ਹੈ ਵੀ ਹਾਂ ਇੱਦਾਂ ਨਹੀਂ ਹੋ ਸਕਦਾ, ਸਾਨੂੰ ਮਿਲੋ।
ਇੱਕ ਮਾਪਿਆਂ ਨੂੰ ਨਾ ਬਹੁਤ ਇਹ ਡਰ ਹੁੰਦਾ ਕਿ ਜੇ ਉਹਨਾਂ ਦੇ ਬੱਚੇ ਦੀ ਬਦਨਾਮੀ ਹੋ ਗਈ। ਮੁੰਡਿਆਂ ਦੇ ਵੀ ਇਹ ਡਰ ਤਾਂ ਰਿਹਾ ਹੀ ਹੈ ਕਿ ਜੇ ਉਹਨਾਂ ਦਾ ਪਿੰਡ 'ਚ ਪਤਾ ਲੱਗ ਗਿਆ। ਉਹ ਇੱਕ ਬੜਾ ਸਮਾਜ ਦੇ ਵਿੱਚ ਹੈਗਾ, ਚਾਹੇ ਕਿਤੇ ਵੀ ਦੇਸ਼ ਵਿਦੇਸ਼ 'ਚ ਕਿਤੇ ਵੀ punjabi ਚਲੇ ਜਾਣ, ਸਾਡੀ ਕਮਿਊਨਿਟੀ 'ਚ ਹੈਗਾ ਕਿ ਵੀ ਆਸ-ਪਾਸ ਬਦਨਾਮੀ ਨਾ ਹੋਵੇ। ਕੁੜੀਆਂ ਦੇ ਮਸਲੇ 'ਚ ਤਾਂ ਖਾਸ ਤੌਰ 'ਤੇ ਹੋਏਗਾ ਹੀ। ਕੋਈ ਵੀ ਕੁੜੀ ਜਾਂ ਮੁੰਡਾ ਕੋਈ ਵੀ ਹੈ, ਨਸ਼ਾ ਜਿਹਨੇ ਛੱਡਣਾ ਹੈਗਾ, ਤੁਹਾਡੇ ਕੋਲੇ ਪ੍ਰਾਈਵੇਸੀ ਦਾ ਤੁਸੀਂ ਧਿਆਨ ਰੱਖਦੇ ਹੋ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੀਕ ਨਾ ਹੋਵੇ?
ਹਾਂ ਬਿਲਕੁਲ ਸਰ, ਨਹੀਂ ਤਾਂ ਦੇਖੋ ਤੁਸੀਂ, ਅਸੀਂ ਚਾਹੀਏ, ਹੁਣ ਤੁਸੀਂ ਦੇਖਦੇ ਹਾਂ ਬਹੁਤ ਸਾਰੀ ਐਡ ਚੱਲਦੀਆਂ ਨੇ, ਲੋਕ ਗੋਡੇ ਠੀਕ ਕਰਦੇ ਨੇ ਤਾਂ ਉਹਦੇ ਵਿੱਚ ਬਿਠਾ ਦਿੰਦੇ ਨੇ ਵੀ ਇਹ ਦੇਖੋ ਜੀ ਅਸੀਂ ਇਹਦੇ ਗੋਡੇ ਠੀਕ ਕਰੇ। ਤਾਂ ਅਸੀਂ ਇੱਦਾਂ ਦੀ ਕੋਈ ਵੀਡੀਓ ਨਹੀਂ ਬਣਾਉਂਦੇ, ਅਸੀਂ ਕਿਸੇ ਨੂੰ ਇਹ ਵੀਡੀਓ ਬਣਾ ਕੇ ਦਿਖਾਉਂਦੇ ਨਹੀਂ, ਅਸੀਂ ਸ਼ੇਅਰ ਨਹੀਂ ਕਰਦੇ। ਇਹ ਨਹੀਂ ਚਾਹੁੰਦੇ ਨਾ ਅਸੀਂ ਵੀ ਆਪਣਾ ਬਿਜ਼ਨਸ ਚਲਾਉਣ ਲਈ ਅਸੀਂ ਕਿਸੇ ਦੀ ਪ੍ਰਾਈਵੇਸੀ ਉਹ ਤੋੜ ਦਈਏ ਅਤੇ ਅਸੀਂ ਦਿਖਾਈਏ ਦੇਖੋ ਜੀ ਵੀਹ ਬੰਦਿਆਂ ਦਾ ਨਸ਼ਾ ਛੁਡਾਇਆ, ਅਸੀਂ ਟੀ ਵੀ ਦੇ ਉੱਤੇ ਚਲਾ ਦਈਏ, ਸਾ ਸਾਡਾ ਤਾਂ ਬਿਜ਼ਨਸ ਚੱਲੂਗਾ, ਅੱਛਾ ਵੀ ਇੰਨੇ ਦਾ ਛੁਡਾਤਾ, ਪਰ ਕਿਤੇ ਨਾ ਕਿਤੇ ਉਹਨੂੰ ਤਾਂ ਧੱਕ ਪਊਗੀ ਨਾ, ਉਸ ਬੰਦੇ ਨੂੰ ਤਾਂ ਇੱਕ ਲੱਗੂਗਾ ਕਿ ਯਾਰ ਮੈਂ ਵਾਇਰਲ ਹੋ ਗਿਆ ਕਿਤੇ ਨਾ ਕਿਤੇ। ਤਾਂ ਇਹ ਚੀਜ਼ਾਂ ਦਾ ਬੜਾ ਖਾਸ ਧਿਆਨ ਰੱਖਿਆ ਜਾਂਦਾ। ਅਸੀਂ ਕਿਸੇ ਨੂੰ ਡਾਟਾ ਨਹੀਂ ਸ਼ੇਅਰ ਕਰਦੇ, ਅਸੀਂ ਕਿਸੇ ਤਰੀਕੇ ਦਾ ਇੱਦਾਂ ਨਹੀਂ ਹੁੰਦਾ।
ਬਾਕੀ ਇਹਦੇ ਲਈ ਇਹ ਜ਼ਰੂਰੀ ਹੈ ਕਿ ਜਿਹੜਾ ਇੱਛਾ ਇੱਛਾ ਜ਼ਰੂਰ ਰੱਖਦਾ ਹੋਵੇ ਬੰਦਾ ਨਸ਼ਾ ਛੱਡਣ ਵਾਲਾ, ਇਹ ਪ੍ਰੋਡਕਟ ਦੇ ਲਈ ਜਿਹੜਾ ਬੀ ਲਾਈਫ ਤੁਸੀਂ ਸਾਨੂੰ ਦਿਖਾਇਆ।
ਬਿਲਕੁਲ ਬਿਲਕੁਲ ਸਰ, ਅੱਜ ਜੇ ਤੁਹਾਨੂੰ ਸੱਚਾਈ ਦੱਸਾਂ ਤਾਂ Punjab ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇ।
ਹੂੰ
ਜੇ ਉਹ ਵੀਹ ਪਰਸੈਂਟ ਵੀ ਬਚ ਗਏ ਨਾ, ਉਹ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਫੇਥ ਦੀ ਪ੍ਰੋਬਲਮ ਹੈ, ਕਿਤੇ ਨਾ ਕਿਤੇ ਉਹ ਡਿਪਰੈਸ ਦੇ ਵਿੱਚ ਨੇ, ਕਿਤੇ ਨਾ ਕਿਤੇ ਉਹ ਕਿਸੇ ਚੀਜ਼ ਤੋਂ ਡਰੇ ਹੋਏ ਨੇ। ਡਰੇ ਇਨ ਦਾ ਸੈਂਸ ਮਤਲਬ ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਜ਼ਿੰਦਗੀ 'ਚ ਫੇਲੀਅਰ ਹੋ ਗਏ, ਜਾਂ ਉਹਨਾਂ ਨੂੰ ਲੱਗਦਾ ਅਸੀਂ ਨੇ ਉਹ ਜ਼ਿੰਦਗੀ 'ਚ ਮਕਾਮ ਹਾਸਲ ਨਹੀਂ ਕੀਤਾ ਜੋ ਸਾਨੂੰ ਕਰਨਾ ਚਾਹੀਦਾ ਸੀ। ਅਤੇ ਬਹੁਤ ਇਹੋ ਜਿਹੇ ਕਾਰਨ ਵੀ ਨੇ, ਕਿਤੇ ਨਾ ਕਿਤੇ ਜਿਹੜੀ ਮਤਲਬ ਇੱਕ ਸੈਕਸ਼ੂਅਲ ਪ੍ਰੋਬਲਮ ਹੁੰਦੀ ਹੈ ਜਿਹੜੀ, ਉਹਨੂੰ ਉਹ ਤੋਂ ਹੀ ਡਰ ਤੋਂ ਵੀ ਕਿਤੇ ਨਾ ਕਿਤੇ ਨਸ਼ੇ ਲੱਗੇ ਰਹਿੰਦੇ ਨੇ। ਲੇਕਿਨ ਅੱਸੀ ਪਰਸੈਂਟ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਸਹੀ ਮੈਡੀਸਨ ਸਹੀ ਤਰੀਕੇ ਨਾਲ ਮਿਲ ਜੇ ਤਾਂ ਉਹ ਅੱਸੀ ਪਰਸੈਂਟ ਲੋਕ ਬੜੀ ਆਸਾਨੀ ਨਾਲ ਇਸ ਨਸ਼ੇ ਦੇ ਜਾਲ ਤੋਂ ਬਾਹਰ ਆ ਜਾਣਗੇ।
ਹੋਰ ਆਖਰ ਦੇ ਵਿੱਚ ਤੁਸੀਂ ਕੋਈ ਮੈਸੇਜ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ?
ਮੈਸੇਜ ਸਰ ਇਹੀ ਹੈ ਕਿ ਜਿੰਨੇ ਵੀ ਅੱਜ ਦੇਖੋ ਆਪਾਂ ਤੁਸੀਂ ਪਹਿਲਾਂ ਵੀ ਗੱਲ ਕਰੀ, ਨੋ ਡਾਊਟ ਗੱਲ ਹੋ ਵੀ ਜਾਂਦੀ ਹੈ ਕਿ ਯਾਰ ਕਿਤੇ ਨਾ ਕਿਤੇ Punjab ਨੂੰ ਬਦਨਾਮ ਕੀਤਾ ਜਾ ਰਿਹਾ। Punjab ਨੂੰ ਬਦਨਾਮ ਕਰਨ ਦੀ ਗੱਲ ਨਹੀਂ ਹੋ ਰਹੀ, ਅਸੀਂ punjabi ਹਾਂ ਅਤੇ ਅਸੀਂ ਆਪਦੇ ਘਰ ਦੀ ਫਿਕਰ ਕਰਦੇ ਹਾਂ ਅਤੇ ਅਸੀਂ ਇੱਕ ਮੈਸੇਜ ਕਨਵੇ ਕਰਦੇ ਹਾਂ। ਜਿਵੇਂ ਅੰਦੋਲਨ ਹੁੰਦੇ ਨੇ ਤਾਂ ਇੱਕ ਝੰਡੇ ਦੇ ਉੱਤੇ ਲਿਖਿਆ ਜਾਂਦਾ ਵੀ ਅਸੀਂ ਕਿਸ ਪਰਪਜ਼ ਨੂੰ ਲਾਇਆ। ਤਾਂ ਅਸੀਂ ਇਹ ਚੀਜ਼ ਨਹੀਂ ਕਹਿ ਰਹੇ ਕਿ ਇੱਦਾਂ ਦੀ ਚੀਜ਼ਾਂ ਹੋ ਰਹੀਆਂ ਨੇ, ਅਸੀਂ ਇਹ ਕਹਿ ਰਹੇ ਹਾਂ ਕਿ ਇਹ ਅੰਦੋਲਨ ਹੈ, ਇਸ ਅੰਦੋਲਨ ਦੇ ਵਿੱਚ ਸਭ ਨੂੰ ਸ਼ਾਮਲ ਹੋਣਾ ਚਾਹੀਦਾ, ਸਭ ਨੂੰ ਲੱਗ ਕੇ, ਚਾਹੇ ਪ੍ਰਸ਼ਾਸਨ ਹੈ, ਚਾਹੇ ਕੋਈ ਕੰਪਨੀ। ਅਸੀਂ ਕਹਿੰਦੇ ਹਾਂ ਵਧੀਆ ਗੱਲ ਹੈ, ਅਗਰ ਕੋਈ ਕੰਪਨੀ ਅੱਛਾ ਪ੍ਰੋਡਕਟ ਲਿਆਂਦੀ ਹੈ ਅਤੇ ਉਹ ਨਸ਼ਾ ਛੁਡਾ ਰਹੀ ਹੈ ਤਾਂ ਬਹੁਤ ਅੱਛੀ ਗੱਲ ਹੈ, ਲੇਕਿਨ ਕਿਸੇ ਦਾ ਫੇਥ ਨਹੀਂ ਟੁੱਟਣਾ ਚਾਹੀਦਾ। ਅਸੀਂ ਸਿਰਫ ਉਸੇ ਫੇਥ ਨੂੰ ਬਣਾਉਣ ਦੇ ਬਾਰੇ ਗਰੰਟੀ ਦਿੰਦੇ ਹਾਂ ਕਿ ਭਾਈ ਤੁਹਾਡੇ ਚਾਹੇ ਤੁਸੀਂ ਦਸ ਹਜ਼ਾਰ ਦੀ ਮੈਡੀਸਨ ਖਾ ਗਏ, ਅਗਰ ਤੁਸੀਂ ਨਸ਼ਾ ਨਹੀਂ ਬਾਹਰ ਆਏ ਜਾਲ ਚੋਂ, ਤੁਸੀਂ ਦੋ ਦਿਨ ਤਿੰਨ ਦਿਨ ਤੁਹਾਨੂੰ ਲੱਗਿਆ ਵੀ ਇੱਕ ਪਰਸੈਂਟ ਦਾ ਵੀ ਫਰਕ ਨਹੀਂ ਪੈ ਰਿਹਾ, ਇੱਕ ਪਰਸੈਂਟ ਛੱਡੋ, ਅਸੀਂ ਕਹਿੰਦੇ ਵੀ ਸਾਨੂੰ ਪੰਜਾਹ ਪਰਸੈਂਟ ਵੀ ਨਹੀਂ ਫਰਕ ਪਿਆ, ਪੰਜਾਹ ਪਰਸੈਂਟ ਹੀ ਫਰਕ ਪਿਆ, ਤਾਂ ਅਸੀਂ ਕਹਿੰਦੇ ਆਪਣੇ ਪੈਸੇ ਵਾਪਸ ਲੈ ਜਾਓ ਤੁਸੀਂ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਰੇ ਜਣੇ ਰਲ ਮਿਲ ਕੇ ਇਸ ਨਸ਼ੇ ਨੂੰ Punjab ਚੋਂ ਵੀ, ਈਵਨ ਕਿ ਪੂਰੇ ਦੇਸ਼ ਚੋਂ ਬਾਹਰ ਕੱਢੀਏ। ਕਿੱਥੇ ਜਿੰਨੀ ਕੁ ਆਪਾਂ ਪਹਿਲ ਕਰ ਸਕਦੇ ਹਾਂ ਉਨੀ ਕੁ ਤਾਂ ਕਰੀਏ, ਅਸੀਂ ਕਿੰਨੇ ਕੁ ਲੋਕਾਂ ਦਾ ਛੁਡਾ ਸਕਦੇ ਹਾਂ ਉਨਾ ਕੁ ਤਾਂ ਛੁਡਵਾਈਏ।
ਬਹੁਤ ਧੰਨਵਾਦ ਜੀ। ਤਾਂ ਔਖਾ ਹੁੰਦਾ ਹੈ ਕਹਿਣਾ ਕਿ ਅਗਰ ਅ, ਸਾਡੇ ਪ੍ਰੋਡਕਟ ਨੇ ਤੁਹਾਡੇ ਲਈ ਕੋਈ ਫਾਇਦਾ ਨਹੀਂ ਕੀਤਾ, ਤੁਹਾਡੇ ਲਈ ਕੰਮ ਨਹੀਂ ਆਇਆ, ਤਾਂ ਤੁਸੀਂ ਜਿਹੜੇ ਸਾਰੇ ਪੈਸੇ ਆ ਉਹ ਵਾਪਸ ਲੈ ਕੇ ਜਾ ਸਕਦੇ ਹੋ। ਤਾਂ ਐਮੀਸੋਲ ਇਹ ਵੀ ਦਾਅਵਾ ਕਰ ਰਹੀ ਹੈ। ਬਾਕੀ ਤੁਸੀਂ ਫ੍ਰੀ ਫੀਲ ਹੋ ਕੇ ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਐਮੀਸੋਲ ਦੇ ਨੰਬਰ ਆ ਜਿਹੜੇ ਸਕਰੀਨ ਦੇ ਹੇਠਾਂ ਚੱਲ ਰਹੇ ਨੇ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ, ਆਪਣਾ ਵਿਸ਼ਵਾਸ ਆ ਜਿਹੜਾ ਭਰੋਸਾ ਇਹਨਾਂ ਦੇ ਨਾਲ ਬਿਲਡ ਕਰ ਸਕਦੇ ਹੋ। ਅਗਰ ਭਰੋਸਾ ਤੁਹਾਨੂੰ ਹੁੰਦਾ ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਵੀ ਪੀੜਤ ਹੈ ਉਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਬਚਾ ਸਕਦੇ ਹੋ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।